ਹੈਲੋ ਦੋਸਤੋ, ਕਿਵੇਂ ਤੁਸੀਂ ਅੱਜ?
ਯਾਰ, ਹੱਥ ਤੇ ਖਾਜ ਜੀ ਪਤਾ ਨਹੀਂ ਕਾਹਤੇ ਹੋਈ ਜਾਂਦੀ ਹੈ।
ਪੈਸੇ ਜਾਂਦੇ ਹੁੰਦੇ ਆ ਕਿ ਆਉਂਦੇ ਹੁੰਦੇ ਆ?
ਪਤਾ ਨਹੀਂ ਜਾਂਦੇ ਹੁੰਦੇ ਆ ਕਿ ਆਉਂਦੇ ਹੁੰਦੇ ਆ।
ਮੈਨੂੰ ਲੱਗਦੀ ਕਹਿੰਦੇ ਵੀ ਜੇ ਤਾਂ ਸੱਜੇ ਤੇ ਹੋਵੇ ਤਾਂ ਜਾਂਦੇ ਹੁੰਦੇ ਆ ਹਨਾ, ਸੱਜੇ ਹੱਥ ਗਲੱਪਾ ਦਿੰਦੇ ਹੁੰਦੇ ਆ ਅਗਲੇ ਨੂੰ,
ਹਾਂ ਹਾਂ,
ਮੰਮਾ ਜੀ,
ਜੇ ਖੱਬੇ ਤੇ ਹੋਵੇ ਤਾਂ ਆਉਂਦੇ ਹੁੰਦੇ ਆ।
ਅੱਛਾ,
ਤਾਂ ਅੱਜ ਫਿਰ ਕਿੱਥੋਂ ਆਉਂਗੇ?
ਅੱਜ ਤਾਂ ਜਾਣਾ ਹੀ ਆ।
ਹਾਂ, ਅੱਜ ਜਾਣੇ ਆ ਵੈਸੇ,
ਫੇਰ ਜਿਹੜਾ ਕੰਮ ਆਪਾਂ ਕਰਨ ਚੱਲੇ ਆ ਉੱਥੇ ਪੈਸੇ ਹੀ ਲੱਗਣੇ ਆ, ਤੇ ਉਹ ਆਪਣੇ ਦੋਸਤਾਂ ਨੂੰ ਹਜੇ ਨਹੀਂ ਦੱਸਣਾ,
ਇਹ ਤਾਂ ਹੈਗਾ ਜੀ। ਹਜੇ ਨਹੀਂ ਦੱਸਣਾ, ਤੁਸੀਂ ਵਲੌਗ ਨਾਲ ਬਣੇ ਰਹੋ, ਐਂਡ ਤੱਕ ਵਲੌਗ ਜ਼ਰੂਰ ਦੇਖਿਓ।
ਬਾਅਦ ਚ ਦੱਸਣਾ।
ਤੁਹਾਨੂੰ ਅਸੀਂ ਐਂਡ 'ਚ ਦਿਖਾਉਂਗੇ ਵੀ ਅਸੀਂ ਕਿੱਥੇ ਪੈਸੇ ਲਾਏ ਆ ਤੇ ਅਸੀਂ ਕਿੱਥੇ ਨੂੰ ਚੱਲੇ ਆ, ਉਹ ਤੁਹਾਨੂੰ ਵਲੌਗ ਦੇ ਵਿੱਚ ਅਸੀਂ ਦਿਖਾਉਂਦੇ ਰਹੋਗੇ।
ਲਾਲ ਹੋ
ਤੇ ਉਹ ਉਦਣ ਦੇ ਤੁਹਾਨੂੰ ਅਸੀਂ ਕਹੀ ਜਾਂਦੇ ਹਾਂ ਹਨਾ, ਕੰਮ ਆਪਾਂ ਸ਼ੁਰੂ ਕਰਾਂਗੇ ਸ਼ੁਰੂ ਕਰਾਂਗੇ, ਤੇ ਉਹ ਸ਼ੁਰੂਆਤ ਹੋ ਚੁੱਕੀ ਆ ਕੰਮ ਦੀ।
ਤੁਸੀਂ ਵਲੌਗ ਨਾਲ ਬਣੇ ਰਹੋ। ਹੋ ਚੁੱਕੀ ਅੱਜ।
ਤੇ ਅੱਜ ਆਪਾਂ ਜਿਹੜਾ ਸਭ ਤੋਂ ਜ਼ਰੂਰੀ ਕੰਮ ਆ ਉਹ ਕੰਮ ਵਾਸਤੇ ਉਹ ਕਰਨ ਚੱਲੇ ਆ। ਬਸ ਉਹ ਰੱਬ ਕਿਰਪਾ ਕਰੇ, ਸਾਰਾ ਸਹੀ ਹੋਵੇ ਕੰਮ ਆਪਣਾ ਹਨਾ,
ਹਾਂਜੀ, ਵਾਹਿਗੁਰੂ ਬਸ ਮਿਹਰ ਕਰੇ।
ਬਸ ਕਿਰਪਾ ਰੱਖੇ ਪ੍ਰਮਾਤਮਾ, ਚੜ੍ਹਦੀ ਕਲਾ 'ਚ ਰੱਖੇ।
ਹਾਂਜੀ,
ਤੇ ਕਰੀਏ ਦਿਨ ਦੀ ਸ਼ੁਰੂਆਤ।
ਲੈ ਕੇ ਵਾਹਿਗੁਰੂ ਦਾ ਨਾਮ।
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਸ ਰੱਬ ਚੜ੍ਹਦੀ ਕਲਾ 'ਚ ਰੱਖੇ ਸਾਡੇ ਦੇਖਣ ਵਾਲਿਆਂ ਨੂੰ ਤੇ ਸਾਨੂੰ।
ਹਾਂ, ਪਲੀਜ਼ ਤੁਸੀਂ ਸਾਰਾ ਵਲੌਗ ਜ਼ਰੂਰ ਦੇਖਿਆ ਕਰੋ, ਕਿਉਂਕਿ ਕਈ ਵਾਰੀ ਹੁੰਦਾ ਨਾ ਵਲੌਗ ਵਿੱਚ ਅਸੀਂ ਕੁਝ ਸਪੈਸ਼ਲ ਕਰਨ ਦੀ ਸੋਚਦੇ ਹੁੰਨੇ ਆ, ਹੋ ਸਕਦਾ ਮਤਲਬ ਕਈ ਕਈ ਵਲੌਗਾਂ 'ਚ ਅਸੀਂ ਕਰਦੇ ਹੁੰਨੇ ਆ, ਪਰ ਮੈਂ ਕਹਿੰਦੀ ਤੁਸੀਂ ਜੇ ਸਾਰਾ ਵਲੌਗ ਦੇਖੋ ਤਾਂ ਤੁਹਾਨੂੰ ਪਤਾ ਲੱਗੇ ਜਾਣਾ।
ਜਿਹੜੇ ਡੇਲੀ ਰੂਟੀਨ ਦੇ ਆ ਹਨਾ ਬਲੌਗ, ਚਲੋ ਉਹ ਤਾਂ ਉਦਾਂ ਦੇ ਹੀ ਹੁੰਦੇ ਆ ਹਨਾ, ਕਿੱਥੇ ਆਪਣਾ ਕੰਮਕਾਰ ਹੁੰਦਾ, ਬਸ ਸ਼ੌਪ ਤੇ ਜਾਣਾ ਹੁੰਦਾ, ਕੰਮ ਕਰਨਾ ਹੁੰਦਾ ਹਨਾ।
ਡੇਲੀ ਰੁਟੀਨ ਦੇ ਵਲੌਗ। ਹਾਂਜੀ,
ਤੇ ਅੱਜ ਕੁਝ ਸਪੈਸ਼ਲ ਹੈ, ਉਹ ਤੁਹਾਨੂੰ ਜੇ ਦੇਖੋਗੇ ਤੁਸੀਂ ਤਾਂ ਹੀ ਤੁਹਾਨੂੰ ਪਤਾ ਲੱਗੂਗਾ, ਤੁਹਾਨੂੰ ਵੀ ਵਧੀਆ ਲੱਗੂਗਾ, ਨਵੀਂ ਚੀਜ਼ ਆ ਹਨਾ।
ਉਹ ਜ਼ਰੂਰ ਦੇਖਿਓ। ਹਾਂਜੀ, ਤੇ ਬਾਕੀ ਸਾਡੇ ਬੱਚੇ ਪਿੱਛੇ ਬੈਠੇ ਆ, ਇਹਨਾਂ ਨੂੰ ਵੀ ਮਿਲ ਲਓ ਤੁਸੀਂ।
ਹੈਲੋ ਦੋਸਤੋ, ਹੈਲੋ ਦੋਸਤੋ।
ਇਹ ਸਾਡੀ ਗੁੜੀਆ ਹੈ ਜੀ, ਇਹਨੇ ਪਾਇਆ ਜੀ ਅੱਜ ਪੰਜਾਬੀ ਸੂਟ। ਤੇ ਵੈਸੇ ਇਹਦੇ ਜ਼ਿਆਦਾਤਰ ਮੈਂ ਸੂਟ ਹੀ ਪਾਉਂਦੀ ਆ, ਕੈਪਰੀ ਵਗੈਰਾ ਜਾਂ ਸਕਰਟਾਂ ਵਗੈਰਾ ਥੋੜਾ ਘੱਟ ਪਾਉਂਦੀ ਆ।
ਮੰਮਾ, ਮੈਂ ਦੋਸਤ
ਕਿਤੇ ਹੋਇਆ ਬਸ ਮੰਮੀ ਨੇ ਲੈ ਆਉਂਦੇ ਆ ਤਾਂ ਮੈਂ ਉਹ ਪਾ ਦਿੰਦੀ ਆ, ਵੈਸੇ ਨਹੀਂ ਤਾਂ ਮੈਂ ਸੂਟ ਹੀ ਪਾਉਂਦੀ ਆ ਇਹਦੇ। ਕੋਈ ਵੀ ਪ੍ਰੋਗਰਾਮ ਹੋਵੇ, ਕੋਈ ਵਿਆਹ ਹੋਵੇ, ਕੋਈ ਕੁਛ ਹੋਵੇ ਨਾ, ਵੈਸੇ ਸੋਹਣਾ ਬਹੁਤ ਲੱਗਦਾ ਇਹਦੇ ਸੂਟ ਪਾਇਆ ਹੋਇਆ। ਛੋਟੇ ਬੱਚਿਆਂ ਦੇ ਨਾ ਪਤਾ ਕੀ ਆ, ਬੜੇ ਹੋਏ ਆ ਮੈਨੂੰ ਤਾਂ ਸੂਟ ਹੀ ਪਾਉਣੇ ਆ ਨਾ, ਤੇ ਉਹ ਤਾਂ ਪਤਾ ਹੀ ਆ, ਪਰ ਛੋਟੇ ਛੋਟੇ ਬੱਚਿਆਂ ਦੇ ਮੈਨੂੰ ਜ਼ਿਆਦਾ ਸੂਟ ਬਹੁਤ ਵਧੀਆ ਲੱਗਦੀਆਂ।
ਛੋਟੀਆਂ।
ਛੋਟੀ ਛੋਟੀਆਂ ਕੁੜੀਆਂ ਜਿਹੜੇ ਸੂਟਾਂ 'ਚ ਹੁੰਦੀਆਂ ਬਹੁਤ ਪਿਆਰੀਆਂ ਲੱਗਦੀਆਂ। ਤੇ ਤਾਂ ਕਰਕੇ
ਪਹਿਲਾਂ ਜਦੋਂ ਇਹ ਹੋਈ ਨਹੀਂ ਸੀ ਹਨਾ, ਤਾਂ ਦੂਜਿਆਂ ਦੀਆਂ ਕੁੜੀਆਂ ਨੂੰ ਦੇਖਦੇ ਹੁੰਦੇ ਤੇ ਛੋਟੇ ਛੋਟੀਆਂ ਨੂੰ ਹਨਾ, ਵੀ ਚੱਲ ਸਾਡੇ ਕੋਲ ਵੀ ਹੋਊਗੀ, ਅਸੀਂ ਵੀ ਇੱਕਣ ਉਹਦੇ ਸੂਟ ਪਾਇਆ ਕਰੂੰਗੇ, ਪੰਜਾਬੀ ਸੂਟ ਪਾਇਆ ਕਰੂੰਗੇ, ਉਹਨੂੰ ਇੱਕਣ ਕਰਿਆ ਕਰੂੰਗੇ, ਐਂ ਕਰਿਆ ਕਰੂੰਗੇ।
ਹਾਂ, ਬਹੁਤ ਸੋਹਣੀਆਂ ਲੱਗਦੀਆਂ ਹੁੰਦੀਆਂ ਸਾਰੀਆਂ ਹੀ। ਹਾਂਜੀ
ਤੇ ਹੁਣ ਅਸੀਂ ਕਰਦੇ ਵੀ ਆ ਹਨਾ, ਅਸੀਂ ਆਪਣਾ ਚਾਅ ਪੂਰਾ ਕਰਿਆ ਵੀ, ਤੇ ਉਹ ਰੱਬ ਨੇ ਕਰਾਇਆ ਸਾਡਾ।
ਹਾਂਜੀ, ਤੇ
ਗੁੜੀਆ ਦਾ ਸਾਨੂੰ ਉਹ ਸੀਗਾ ਵੀ ਹਨਾ ਸਾਡੇ ਕੋਲ ਗੁੜੀਆ ਹੋਵੇ।
ਹਾਂਜੀ,
ਜਦੋਂ ਪਹਿਲਾ ਬੱਚਾ ਹੋਇਆ ਹਨਾ, ਸਾਹਿਬ ਹੋਇਆ ਜਦੋਂ, ਅਸੀਂ ਤਾਂ ਉਦੋਂ ਵੀ ਇਹੀ ਕਹਿੰਦੇ ਤੇ ਵੀ ਉਹ ਰੱਬ,
ਅਸੀਂ ਸੋਚਦੇ ਸੀ ਵੀ ਜੋ ਮਹਾਰਾਜ ਨੇ ਹਨਾ ਦੇਤਾ ਆਪਾਂ ਨੂੰ ਉਹ ਠੀਕ ਆ, ਬਾਕੀ ਹਾਂਜੀ
ਹਾਂ, ਚਾਹੇ ਗੁੜੀਆ ਹੋਵੇ ਚਾਹੇ ਮੁੰਡਾ ਹੋਵੇ, ਬਸ ਠੀਕ ਠਾਕ ਹੋਵੇ ਹਨਾ, ਸਾਰਾ ਕੁਝ ਓਕੇ ਹੋਵੇ।
ਹਾਂਜੀ, ਬਸ ਤੰਦਰੁਸਤੀ ਨਾਲ।
ਤੇ ਉਹ ਪਰਮਾਤਮਾ ਨੇ ਆਪਣੀ ਸੁਣੀ ਵੀ, ਸਭ ਕੁਝ ਠੀਕ ਠਾਕ ਹੋਇਆ।
ਚਲੋ ਵਾਹਿਗੁਰੂ ਨੇ ਪਹਿਲਾਂ ਪੁੱਤਰ ਦੀ ਦਾਤ ਬਖਸ਼ਤੀ, ਪਰ ਫਿਰ ਵੀ ਅਸੀਂ ਮਹਾਰਾਜ ਤੋਂ ਇਹ ਮੰਗ ਮੰਗ ਕੇ ਲਈ ਹੈ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਸਾਨੂੰ ਗੁੜੀਆ ਹੀ ਚਾਹੀਦੀ ਆ ਹੁਣ ਤਾਂ ਬਸ। ਤੇ ਅਸੀਂ ਗੁੜੀਆ ਕਰਕੇ ਦੂਜਾ ਚਾਂਸ ਲੱਤਾ, ਨਹੀਂ ਸਾਨੂੰ ਇਹ ਸੀਗਾ ਵੀ ਚਲੋ ਕੋਈ ਗੱਲ ਨਹੀਂ ਹਨਾ, ਵੀ ਕਹਿੰਦੇ ਹੁੰਦੇ ਬੱਚੇ ਬਹੁਤ ਲੋਕ ਇਹ ਸੋਚਦੇ ਆ ਵੀ ਇੱਕੋ ਇੱਕ ਬਹੁਤ ਆ ਹਨਾ, ਤੇ ਪਰ
ਸਾਨੂੰ ਸਾਰਿਆਂ ਨੇ ਕਿਹਾ ਵੀ ਪਹਿਲਾ ਮੁੰਡਾ ਹੋਇਆ ਤੁਹਾਡੇ ਕੋਲ, ਦੂਆ ਵੀ ਮੁੰਡਾ ਹੀ ਹੋਊਗਾ।
ਦੂਆ ਵੀ ਮੁੰਡਾ ਹੀ ਹੋਊਗਾ।
ਭਾਈ ਅਸੀਂ ਤਾਂ ਡਰਦੇ ਡਰਦੇ ਹਨਾ, ਪਰ ਅਸੀਂ ਪਰਮਾਤਮਾ ਤੇ ਵਿਸ਼ਵਾਸ ਬਹੁਤ ਰੱਖਿਆ, ਗੁਰਦੁਆਰਾ ਸਾਹਿਬ ਤੇ ਬਹੁਤ ਵਿਸ਼ਵਾਸ ਰੱਖਿਆ, ਉੱਥੇ ਜਾਂਦੇ ਰਹੇ ਹਾਂ ਡੇਲੀ ਤੇ ਮੰਗਦੇ ਰਹੇ ਹਾਂ ਹਨਾ, ਤੇ ਪਰਮਾਤਮਾ ਨੇ ਸਾਡੀ ਝੋਲੀ 'ਚ ਇਹਨੂੰ
ਪਰ ਹਾਂਜੀ ਚਲੋ
ਮੰਗਦੇ ਨਹੀਂ।
ਪਾਇਆ ਵੀ ਆ, ਸਾਡੀ ਮਨੋਕਾਮਨਾ ਪੂਰੀ ਵੀ ਹੋਈ ਹੈ।
ਹਾਂਜੀ, ਮਨੋਕਾਮਨਾ ਪੂਰੀ ਹੋਈ ਹੈ ਨਾ,
ਅਸੀਂ ਕਾਹਤੇ ਗੁਰਦੁਆਰਾ ਸਾਹਿਬ ਨੂੰ ਜ਼ਿਆਦਾ ਉਹ ਕਰਦੇ ਰਹਿੰਦੇ ਹਾਂ, ਜ਼ਿਆਦਾਤਰ ਵੀਡੀਓ 'ਚ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਗੱਲ ਕਰਦੇ ਹਾਂ ਹਨਾ, ਕਾਹਤੇ ਕਰਦੇ ਹਾਂ ਅਸੀਂ? ਤਾਂ ਹੀ ਕਰਦੇ ਹਾਂ, ਜੋ ਕੁਛ ਮੰਗਿਆ ਉਹ ਮਿਲਿਆ
ਮਿਲਿਆ ਜੀ।
ਯਾਰ ਕਾਲਾ ਕਾਲਾ ਜਿਹਾ
ਤੇ ਬਸ ਮਿਲਦਾ ਰਹੂਗਾ। ਜੇ ਆਪਾਂ ਵਿਸ਼ਵਾਸ ਰੱਖੂਗੇ ਹਨਾ ਤਾਂ
ਉਹ ਦੇ
ਹਾਂਜੀ ਹਾਂਜੀ।
ਸਭ ਕੁਝ ਮਿਲੂਗਾ।
ਕਿੰਨਾ ਕਾਲਾ ਜਿਹਾ ਬੱਦਲ ਦੀ ਕੀ ਕਰੀ ਜੀ।
ਚਲੋ ਜੀ, ਬਾਕੀ ਤੁਸੀਂ ਬਲੌਗ ਨਾਲ ਬਣੇ ਰਹੋ, ਠੀਕ ਹੈ ਜੀ।
ਮੰਮਾ ਦੋਸਤਾਂ ਨੂੰ ਕੁਝ ਕਹਿਣਾ ਹੀ।
ਕਰਦੇ ਹਾਂ ਆਪਾਂ ਅੱਗੇ ਗੱਲਾਂ, ਤੇ ਤੁਸੀਂ ਸਾਡੇ ਬੇਟੇ ਦੀ ਵੀ ਗੱਲ ਸੁਣ ਲਓ, ਇਹ ਕੱਦਾ ਮੇਰਾ ਕੰਨ ਖਾ ਰਿਹਾ ਵੀ ਮੈਂ ਦੋਸਤਾਂ ਨੂੰ ਕੁਝ ਕਹਿਣਾ, ਤੇ ਇਹਦੀ ਵੀ ਸੁਣ ਲਓ ਇਹ ਕੀ ਕਹਿਣਾ ਚਾਹੁੰਦਾ।
ਉਹ ਚੀਜ਼ ਹੈ ਜਿੱਥੇ ਆਪਾਂ ਗਏ ਹੋਏ ਨਹੀਂ ਪਰ ਦੇਖੀ ਹੋਈ ਹੈ,
ਹੈਂ
<laughs> ਮਤਲਬ
ਦੇਖੀ ਹੋਈ ਹੈ ਪਰ ਗਏ ਨਹੀਂ ਹੈਗੇ।
ਕਿੱਥੇ?
ਇਹ ਕਹਿੰਦਾ ਵੀ ਵੀਡੀਓ ਵੂਡੀਓ 'ਚ ਦੇਖੀ ਹੋਈ ਆ, ਉਦਾਂ ਗਏ ਨਹੀਂ ਹੈਗੇ ਉੱਥੇ। ਇਹਨੂੰ ਆਇਆ ਵੀ ਕਿਤੇ ਹੋਰ ਜਗ੍ਹਾ ਤੇ ਚੱਲੇ ਆਪਾਂ ਕਿਤੇ ਤੇ,
ਅੱਛਾ ਅੱਛਾ,
ਕੋਈ ਤਾਂ ਸਪੈਸ਼ਲ ਜਗ੍ਹਾ ਤੇ।
ਵੀ ਜਿਹੜੀ ਆਪਾਂ ਨੇ ਵੀਡੀਓ ਵੂਡੀਓ 'ਚ ਦੇਖੀ ਹੋਈ ਆ, ਉਦਾਂ ਗਏ ਨਹੀਂ ਹੈਗੇ ਆਪਾਂ ਕਦੇ।
ਮੈਨੂੰ ਪਤਾ ਲੰਬੀ ਲੰਬੀ ਚੀਜ਼ਾਂ ਜੀਆਂ ਕਾਲੀ ਕਾਲੀ ਪਹਾੜ।
ਚਲੋ ਦੇਖਦੇ ਹਾਂ ਦੋਸਤੋ, ਹੁਣ ਅਸੀਂ ਜਾ ਰਹੇ ਹਾਂ ਰਸਤੇ 'ਚ ਹਨਾ, ਤੇ ਤੁਸੀਂ ਬਣੇ ਰਹੋ ਬਸ ਬਲੌਗ ਨਾਲ।
ਲੰਬਾ ਟੂਰ ਅੱਜ ਥੋੜਾ ਜਿਹਾ।
ਹਾਂ
ਅੱਜ ਲੰਬਾ ਟੂਰ ਹੈ ਸਾਡਾ।
ਹਾਂ
ਤੇ ਆਹ ਦੇਖੋ ਇਹ ਨੀਲੋਂ ਵਾਲਾ ਪੁਲ ਆ ਗਿਆ, ਇਹ ਆਹ ਨੀਲੋਂ ਵਾਲੀ ਨਦੀ ਆ ਗਈ ਇੱਧਰ। ਆਹ ਦੇਖੋ ਜਿਹੜੀ ਐਨ ਭਰੀ ਚੱਲ ਰਹੀ ਆ, ਡੱਕਾ ਡੱਕ ਪਾਣੀ, ਕਿੰਨਾ ਪਾਣੀ ਆਇਆ ਨਾ, ਕੰਢਿਆਂ ਤੱਕ ਪਾਣੀ ਆਇਆ ਪਿਆ ਦੇਖੋ।
ਸਿਰੇ ਤੱਕ ਆਇਆ ਪਿਆ ਹਨਾ।
ਇਹ ਕਰ ਲਈ ਆਪਾਂ ਨੇ ਕ੍ਰਾਸ, ਬਾਕੀ
ਹਮਾਰੇ ਕੋ ਪਿੱਛੇ ਦਿਖਾਓ, ਪਿੱਛੇ ਆਈ ਜੀ
ਹਲੋ ਜੀ,
ਤੁਹਾਨੂੰ ਦਿਖਾਵਾਂਗੇ
ਡਰੋਨ।
ਪਿੱਛੇ ਬੱਚੇ।
ਉੱਥੇ ਜਾ ਕੇ।
ਲੋ ਜੀ ਦੋਸਤੋ, ਅਸੀਂ ਪਹੁੰਚ ਗਏ ਲੁਧਿਆਣੇ, ਤੇ ਇੱਥੇ ਲੱਗਿਆ ਹੋਇਆ ਪੂਰਾ ਜਾਮ, ਟ੍ਰੈਫਿਕ ਉਰੇ ਬਹੁਤ ਜ਼ਿਆਦਾ ਹੁੰਦੀ ਆ, ਬਹੁਤ, ਬਸ ਇੱਕ ਬਚਾ ਬਚਾ ਕੇ ਲੰਘਣਾ ਪੈਂਦਾ ਉਰੇ ਤੋਂ ਹਨਾ। ਸਮਰਾਲਾ ਚੌਂਕ ਹੈ ਨਾ ਇਹ?
ਸਮਰਾਲਾ ਚੌਕ ਆਉਣਾ ਮੂਹਰੇ।
ਅੱਛਾ, ਅੱਗੇ ਆਉਣਾ ਹੈ।
ਲੁਧਿਆਣੇ ਦਾ ਤਾਂ ਹਾਲ ਇਹੀ ਹੈ।
ਲੁਧਿਆਣੇ ਕਾਫੀ ਜ਼ਿਆਦਾ ਹਨਾ ਟ੍ਰੈਫਿਕ ਬਹੁਤ ਆ।
ਆ ਦੇ ਹੁਣ ਆ ਕਿਵੇਂ ਜਾਂਦਾ, ਨਾ ਉੱਧਰ ਨਾ ਉੱਧਰ, ਗੱਭੇ ਜਾਂਦਾ।
ਆ ਦੇਖੋ ਨਾ,
ਇਹਨੂੰ ਕੋਈ ਉਹ ਨਹੀਂ ਹੈਗਾ, ਕੋਈ ਰੂਲਾਂ ਦਾ ਨਹੀਂ ਪਤਾ ਇਹਨਾਂ ਨੂੰ ਰੋਡ ਤੇ ਕਿਵੇਂ ਚੱਲਣਾ ਕਿਵੇਂ ਨਹੀਂ।
ਸਹੀ ਗੱਲ ਹੈ।
ਨਾ ਉੱਧਰਲੀ ਲਾਈਨ 'ਚ ਨਾ ਉੱਧਰਲੀ ਲਾਈਨ 'ਚ।
ਜਿਹੜੇ ਡਰਾਈਵਰੀ ਕਰਦੇ ਆ, ਹਾਂਜੀ, ਜਿਹੜੇ ਡਰਾਈਵਰੀ ਕਰਦੇ ਉਹਨਾਂ ਨੂੰ ਤਾਂ ਪਤਾ ਹੁੰਦਾ ਹਨਾ ਵੀ ਕਿੱਧਰਲੀ ਸਾਈਡ ਜਾਣਾ, ਕਿੱਧਰਲੀ ਸਾਈਡ ਨਹੀਂ ਜਾਣਾ। ਤੇ ਉੱਥੇ ਦੇਖਿਆ ਪਿੱਛੇ ਨਾ ਇੱਕ ਟਰੱਕ ਵਾਲਾ ਉਹ ਦੇ ਰਿਹਾ ਤੇ ਇੰਡੀਕੇਟਰ ਵੀ ਮੈਂ ਇੱਧਰ ਨੂੰ ਮੁੜਨਾ ਹਨਾ, ਉਹ ਗੱਡੀ ਵਾਲਾ ਦੇਖ ਲਓ, ਉਹ ਵੀ ਐਨ ਵਿੱਚ ਨੂੰ ਖਹਿ ਕੇ ਗਿਆ। ਤੇ ਉਹ ਤੋਂ ਬਾਅਦ ਸਕੂਟਰੀ ਵਾਲਾ ਹਨਾ, ਇੰਡੀਕੇਟਰ ਤਾਂ ਦੇਖਿਆ ਹੀ ਨਹੀਂ ਉਹਦਾ ਲੱਗਿਆ ਹੋਇਆ।
ਉਹ ਲੈ ਇੰਡੀਕੇਟਰ ਕਿਹੜਾ ਦੇਖਦਾ ਇੱਥੇ।
ਚੰਡੀਗੜ੍ਹ ਚ ਹਜੇ ਫੇਰ ਤੁਹਾਨੂੰ ਇਹ ਚੀਜ਼ ਰੂਲ ਮਿਲਣਗੇ, ਪਰ ਪਹਿਲਾਂ ਨਾਲੋਂ ਘਟ ਗਏ ਉੱਥੇ ਵੀ ਬਹੁਤ, ਪਰ ਫਿਰ ਵੀ ਮਿਲਣਗੇ।
ਰੂਲ ਹਾਂਜੀ, ਉੱਥੇ ਰੂਲ ਹੈਗੇ ਆ। ਹੂੰ।
ਇੱਥੇ ਤੁਹਾਨੂੰ ਕੋਈ ਰੂਲ ਨਹੀਂ ਮਿਲੂਗਾ, ਇੱਥੇ ਬਸ ਧੱਕਾ ਚੱਲਦਾ, ਜਿਹੜੇ ਨੇ ਜਿੱਧਰ ਨੂੰ ਫਸਾਤੀ ਫਸਾਤੀ ਬਸ।
ਧੱਕਾ ਚੱਲਦਾ। ਮੈਂ ਤਾਂ
ਉਂਡੀਆਂ ਵਾਲੇ ਕਹਿੰਦੇ ਆ ਅਸੀਂ ਨਹੀਂ ਘੱਟ ਕਿਸੇ ਨਾਲੋਂ, ਆ ਜਿਹੜੇ ਸਕੂਟਰ ਮੋਟਰਸਾਈਕਲ ਤੇ ਆ ਇਹ ਕਹਿੰਦੇ ਆ ਅਸੀਂ ਨਹੀਂ ਘੱਟ ਕਿਸੇ ਨੂੰ, ਇਹ ਕਹਿੰਦੇ ਅਸੀਂ ਗੱਡੀਆਂ ਦੇ ਮੂਹਰੇ ਜਾਣਾ ਵੀ ਅਸੀਂ ਉਹ ਜਾਣਾ ਬਸ, ਬਾਕੀ ਪਿੱਛੇ ਹੋ ਜਾਓ।
ਦੇਖੋ ਕਿੰਨਾ ਕਿੰਨਾ ਜਾਮ ਆ ਹਨਾ।
ਤੇ ਗੱਡੀਆਂ ਨੇ ਤਾਂ ਚੱਲ ਜਿੱਧਰ ਨੂੰ ਜਾਣਾ ਉਹਨਾਂ ਨੇ ਤਾਂ ਜਾਣਾ ਹੀ ਆ, ਠੀਕ ਹੈ।
ਹੂੰ।
ਘੱਟ ਗੱਡੀਆਂ ਵਾਲੇ ਵੀ ਨਹੀਂ ਵਿੱਚ, ਹੁਣ ਜਿਵੇਂ ਕਈ ਨਵੇਂ ਆ ਹਨਾ ਚਲਾਉਣ ਲੱਗੇ ਆ, ਉਹ ਲੁਧਿਆਣੇ ਆ ਕੇ ਇੱਥੇ ਫਸ ਜਾਂਦੇ ਆ, ਫਿਰ ਉਹ ਦੇਖੀ ਜਾਂਦੇ ਵੀ ਕਿੱਧਰ ਨੂੰ ਮੁੜੀਏ ਕਿੱਧਰ ਨੂੰ ਕਿਆ ਕਰੀਏ। ਆਹ ਤੇ ਜਿਵੇਂ ਹੁਣ ਆਹ ਮੂੰਹ ਚੱਕੀ ਜਾਂਦੀ ਉੱਪਰ ਨੂੰ, ਡੈਸ਼ਬੋਰਡ ਦੇ ਉੱਪਰ ਨੂੰ ਦਿਖਦਾ ਹੈ ਨਹੀਂ ਇਹਨੂੰ, ਹੈ ਉਹਦੇ ਕਿਵੇਂ ਆਇਆ ਚੱਕਿਆ ਮੂੰਹ ਹੈ, ਕਿੱਧਰ ਨੂੰ ਦੇਖਾਂ ਫਿਰ।
ਤੁਹਾਨੂੰ ਤੁਹਾਨੂੰ ਗੁੱਸਾ ਆਇਆ ਵੀ
ਹਾਂ ਆਹ ਦੇਖੋ, ਆਹ ਦੇ ਹੁਣ ਇੰਡੀਕੇਟਰ ਇੱਧਰ ਦਾ ਲਾਉਂਦੀ ਆ ਇਹ, ਇਹਨੇ ਮੁੜਨਾ ਪਤਾ ਨਹੀਂ ਕਿੱਧਰ ਨੂੰ ਇਹਨੇ, ਹੈ।
ਇਹ ਨਾ ਜਦੋਂ ਗੱਡੀ ਚਲਾਉਂਦੇ ਹੁੰਦੇ ਨਾ। ਹੂੰ। ਤੇ ਜਦੋਂ ਨਾ ਇਹ ਗੱਡੀ ਚਲਾਉਂਦੇ ਹੁੰਦੇ ਆ ਨਾ,
ਨਹੀਂ ਨਹੀਂ ਇੱਧਰ ਨੂੰ ਦਿਖਾਇਆ, ਇੱਧਰ ਨੂੰ ਦੇਖਦੀ ਕਿਵੇਂ, ਉਹਨੂੰ ਦਿਖਦਾ ਨਹੀਂ ਨਾਲੇ ਆਏਂ ਦਿਖ ਜੂ।
ਮੈਂ ਤਾਂ ਆਪ ਹੈਰਾਨ ਆ ਨਾ।
ਆਹ ਦੇ ਆ ਫੇਰ ਆ ਗਈ।
ਆਹ ਦੇਖੋ। ਤੇ ਦੋਸਤੋ ਬਾਕੀ ਨਾ ਇਹਨਾਂ ਨੂੰ ਜਦੋਂ ਇਹ ਮਤਲਬ ਗੱਡੀ ਚਲਾਉਂਦੇ ਹੁੰਦੇ ਆ ਨਾ, ਜਿਹਨੂੰ ਪਤਾ ਹੁੰਦਾ ਨਾ ਵੀ ਹਾਂ ਇੱਧਰ ਨੂੰ ਵੀ ਕਿਵੇਂ ਚੱਲਣੀ ਆ, ਜਿਵੇਂ ਕੋਈ ਡਰਾਈਵਰ ਹੈ ਪੱਕਾ ਹਨਾ, ਉਹਨਾਂ ਨੂੰ ਪਤਾ ਹੁੰਦਾ ਵੀ ਐਵੇਂ ਗੱਡੀ ਚਲਾਈ ਦੀ।
ਸਾਨੂੰ ਬੜੀ ਗੱਲ ਤਾਂ ਵੀ ਯਾਰ ਗੱਲ ਪਤਾ ਕੀ ਆ, ਬਾਹਰ ਗੱਡੀ ਚਲਾਈ ਹੋਈ ਆ, ਬਾਹਰ ਗੱਡੀ
ਪਰ ਹਾਂ, ਪਰ ਇਹਨਾਂ ਨੂੰ ਤਾਂ ਹੀ ਗੁੱਸਾ ਆਈ ਜਾਂਦਾ ਉਰੇ ਰੋਡ ਤੇ ਦੇਖ ਕੇ ਨਾ।
ਰੂਲ ਸਾਲੇ ਉਹੀ ਦਿਮਾਗ 'ਚ ਠੁਕੇ ਹੋਏ ਆ ਵੀ ਹਾਂ ਆਹ ਰੂਲ ਹੈਗੇ ਜਿਹੜੇ ਉਹ ਹੈਗੇ ਹੀ ਆ, ਕਿਉਂਕਿ ਬਾਹਰ ਰੂਲ ਬਹੁਤ ਸਖਤ ਹੁੰਦੇ ਆ।
ਹੂੰ।
ਉੱਥੇ ਤਾਂ ਐ ਨਹੀਂ ਵੀ ਜੇ ਬੰਦਾ ਆਹ ਲਾਈਨ 'ਚ ਜਾਂਦਾ ਤਾਂ ਇਹ 'ਚ ਚਲੇ ਜਾਊਗਾ ਛੇਤੀ ਛੇਤੀ, ਇਹ ਕੰਮ ਨਹੀਂ ਹੈਗਾ ਉੱਥੇ। ਫਿਰ ਉਹੀ ਗੁੱਸਾ ਤਾਂ ਆਉਂਦਾ ਹੀ ਆ ਬੰਦੇ ਨੂੰ ਜਦ ਦੂਆ ਬੰਦਾ ਇੱਕਣ ਕਰੇ।
ਹੂੰ।
ਖਾਸ ਕਰਕੇ ਯਾਰ ਜਿਹੜੀਆਂ ਕੁੜੀਆਂ ਨਵੀਆਂ ਚਲਾਉਣ ਲੱਗ ਜਾਂਦੀਆਂ ਨਾ, ਉਹਨਾਂ ਨੂੰ ਇੰਨਾ ਪਤਾ ਹੈ ਨਹੀਂ।
ਸਹੀ ਗੱਲ ਆ।
ਇੱਕ ਤਾਂ ਚਲਾਉਣ ਨਵੀਆਂ ਨਵੀਆਂ ਲੱਗਦੀਆਂ, ਇੱਕ ਐਡੇ ਐਡੇ ਖੋਪੇ ਲਾ ਲੈਣਗੀਆਂ, ਐਨਕਾਂ ਲਾ ਲੈਣਗੀਆਂ, ਉਹਨੂੰ ਦਿਖਦਾ ਪਹਿਲੇ ਹੀ ਨਹੀਂ ਹੈਗਾ ਮੂਹਰੇ ਡੈਸ਼ਬੋਰਡ ਦੇ ਉੱਪਰ ਨੂੰ ਦਿਖਦਾ ਨਹੀਂ ਹੁੰਦਾ ਉਹਨਾਂ ਨੂੰ।
ਹੂੰ। ਤਾਂ ਹੀ ਤਾਂ ਮੈਂ ਨਹੀਂ ਸਿੱਖਦੀ, ਫਿਰ ਤੁਸੀਂ ਮੈਨੂੰ ਵੀ ਐਂ ਕਹਿਣਾ।
ਦੇਖਣਾ ਉਹਨਾਂ ਨੇ ਇੱਕ ਬਸ ਆਹ ਸ਼ੀਸ਼ੇ 'ਚ ਹੁੰਦਾ, ਆਹ ਸ਼ੀਸ਼ਿਆਂ ਦਾ ਤਾਂ ਪਤਾ ਹੀ ਨਹੀਂ ਉਹਨਾਂ ਨੂੰ ਵੀ ਇੱਧਰ ਵੀ ਦੇਖਣਾ ਹੁੰਦਾ ਕੁਛ।
ਹਾਂ,
ਬਸ ਆਹ ਇਹ ਧੱਕਾ ਹੀ ਚੱਲਦਾ ਕੰਮ ਬਸ 25 25।
ਬਸ ਧੱਕੇ ਨਾਲ ਕੱਢ ਲੈ ਜਾਓ ਬਸ ਉਰੇ ਤੇ ਗੱਡੀਆਂ ਨਾ।
ਬਾਅਦ ਚ ਜੇ ਕਹਿ ਦੇਣਾ ਸੌਰੀ ਭਈਆ ਸੌਰੀ, ਆਪਨੇ ਨਹੀਂ ਦੇਖਾ, मैं तो सीधी आ रही थी, आपने नहीं देखा, मैं तो अपना सीधा जा रही हूँ। आ गुस्सा फिर,
ਸਹੀ ਗੱਲ ਹੈ।
भैया आप गलत हो, भैया भैया।
ਵੈਸੇ ਨਾ ਮੈਂ ਵੀ ਤਾਂ ਹੀ ਨਹੀਂ ਗੱਡੀ ਸਿੱਖਦੀ ਹੈਗੀ, ਤੁਸੀਂ ਕਹੀ ਤਾਂ ਜਾਂਦੇ ਆ ਵੀ ਤੁਸੀਂ ਡਰ ਕੱਢੋ ਮਨ ਚੋਂ, ਪਰ ਨਹੀਂ, ਰੂਲ ਤਾਂ ਫਿਰ ਉਹੀ ਹੈ ਨਾ ਵੀ ਹੁਣ ਤੁਹਾਨੂੰ ਪੱਕਾ ਪਤਾ ਹੈ।
ਨਹੀਂ ਗੱਡੀ ਚਲਾਓ ਪਰ ਰੂਲਾਂ ਦੇ ਹਿਸਾਬ ਨਾਲ ਚਲਾਓ।
ਹੁਣ ਸਾਡੀ ਏਜ ਵੀ ਦੇਖੋ ਕਿੰਨੀ ਹੋ ਗਈ, ਜੇ ਤਾਂ ਘੱਟ ਏਜ 'ਚ ਸਿੱਖੇ ਵੇ ਹੁੰਦੇ ਫਿਰ ਤਾਂ ਚਲੋ ਰੂਲ ਦਾ ਵੀ ਪਤਾ ਲੱਗ ਜਾਂਦਾ ਹਨਾ, ਪਰ ਮੈਂ ਨਹੀਂ ਗੱਡੀ ਸਿੱਖਣੀ ਵੈਸੇ।
ਜੇ ਸਿੱਖਣੀ ਆ ਤਾਂ ਚੰਗੀ ਤਰ੍ਹਾਂ ਸਿੱਖੋ ਵੀ ਹਾਂ ਸਾਰੀਆਂ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ ਵੀ ਕਿੱਧਰ ਨੂੰ ਕਿਆ ਕਿੱਧਰ ਨੂੰ ਕਿਆ। ਐਂ ਥੋੜ੍ਹਾ ਵੀ ਮੂਹਰਲੇ ਸ਼ੀਸ਼ੇ 'ਚ ਦੇਖਣਾ ਆ ਗਿਆ, ਗੱਡੀ ਸਿੱਧੀ ਚਲਾਉਣੀ ਆ ਗਈ ਤਾਂ ਬਸ ਆ ਗਈ।
ਸਹੀ ਗੱਲ ਹੈ ਵੈਸੇ ਐਵੇਂ।
ਕਈ ਕਈ ਕੁੜੀਆਂ ਇਹੋ ਜਿਹੀਆਂ ਵੀ ਦੇਖੀਆਂ ਮੈਂ ਜਿਨ੍ਹਾਂ ਨੂੰ ਗੱਡੀ ਬੈਕ ਨਹੀਂ ਲਾਉਣੀ ਆਉਂਦੀ ਹੈਗੀ। ਜੇ ਕਿਤੇ ਪਾਰਕਿੰਗ 'ਚ ਗੱਡੀ ਖੜੀ ਹੁੰਦੀ ਹੈ ਤਾਂ ਕਿਸੇ ਨੂੰ ਦੂਏ ਨੂੰ ਕਹਿਣਗੇ ਉਹ ਵੀ ਮੇਰੀ ਗੱਡੀ ਕੱਢੀ ਬਾਹਰ।
ਸਹੀ।
ਇਹ ਜਿਹੀਆਂ ਕੁੜੀਆਂ ਯਾਰ ਰੋਡ ਤੇ ਗੱਡੀ ਚਲਾਉਂਦੀਆਂ। ਉੱਥੇ ਦੇਖਿਆ ਨਹੀਂ ਉੱਚੇ ਪਿੰਡ ਇੱਕ ਆਂਟੀ ਗੱਡੀ ਲਈ ਫਿਰਦੀ ਸੀ ਇੱਕ ਵਾਰ, ਦੇਖਿਆ ਉਹਨੇ?
ਹਾਂ ਦੇਖਿਓ, ਹਾਂ ਉਹਨਾਂ ਨੇ ਵਿੱਚ ਮਾਰੀ
ਪਹਿਲਾਂ ਤਾਂ ਉੱਥੇ ਜਿਹੜੀਆਂ ਸਾਈਡਾਂ ਤੇ ਗੱਡੀਆਂ ਖੜੀਆਂ ਸੀ ਉਹ ਭੰਨੀਆਂ, ਠੀਕ ਹੈ।
ਭੰਨੀਆਂ। ਹਾਂ ਸਹੀ ਗੱਲ ਹੈ।
ਉਹ ਤੇ ਬਾਅਦ ਵੀ ਫੇਰ ਭਾਈ ਲੋਕਾਂ ਨੇ ਸਿੱਧੀ ਸੁੱਧੀ ਕਰਕੇ ਦੇਤੀ ਗੱਡੀ ਉਹਨੂੰ। ਕਹਿੰਦੀ ਮੈਨੂੰ ਸਿੱਧੀ ਕਰਕੇ ਦੇ ਦਿਓ ਰੋਡ 'ਤੇ ਗੱਡੀ, ਸਿੱਧੀ ਕਰਕੇ ਦੇਤੀ ਜੀ।
ਦੇਖ ਲਓ ਨਾ,
ਕਹਿੰਦੀ ਮੈਂ ਚੰਡੀਗੜ੍ਹ ਜਾਣਾ, ਤੁਸੀਂ ਇਹ ਦੇਖੋ ਵੀ ਉਹਨੇ 40-50 ਕਿਲੋਮੀਟਰ ਜਾਣਾ ਤਾਂ, ਕਹਿੰਦੀ ਮੈਂ ਜਾਣਾ ਹਜੇ, ਉਹ ਪਤਾ ਨਹੀਂ ਕਿਵੇਂ ਪਹੁੰਚੀ ਹੋਣੀ ਹੈ।
ਦੇਖ ਲਓ ਚੰਡੀਗੜ੍ਹ।
ਉਹ ਗੱਡੀ ਤਾਂ ਉਹਨੇ ਉੱਥੇ ਉੱਚੇ ਪਿੰਡੇ ਭੰਨ ਲਈ ਤੀ ਆਪਣੀ, ਨਾਲੇ ਲੋਕਾਂ ਦੀਆਂ ਭੰਨੀਆਂ ਜਿਹੜੀਆਂ ਉਹ ਪਾਸੇ।
ਹੂੰ। ਸਹੀ ਗੱਲ ਆ, ਉਹੀ ਤਾਂ ਹੈ। ਦੇਖੀ ਨਹੀਂ, ਜਦ ਚੀਜ਼ ਆਉਂਦੀ ਆ ਤਾਂ ਚੱਕੋ, ਨਹੀਂ ਰਹਿਣ ਦੋ ਵੀ ਕੋਈ ਲੋੜ ਹੀ ਨਹੀਂ ਹੈਗੀ।
ਇਹੋ ਜਿਹੇ ਲੋਕ ਯਾਰ ਰੋਡ ਤੇ ਗੱਡੀਆਂ ਚਲਾਉਂਦੇ ਆ, ਤੁਸੀਂ ਆਏ ਦੇਖੋ।
ਐਡਾ ਰਿਸਕ ਲੈਂਦੇ ਆ ਹਨਾ।
ਹੁਣ ਆਹ ਦੇਖੋ, ਆਹ ਕੁੜੀ ਆ, ਇਹ ਉਹੀ ਆ ਜਿਹੜੀ ਉੱਥੇ ਪਿੱਛੇ ਮਿਲੀ ਦੀ ਆਪਾਂ ਨੂੰ। ਇਹ ਗੱਡੀ 'ਚ ਬੈਠੀ ਨਹੀਂ ਦਿਖਦੀ।
ਹੂੰ। ਸਹੀ ਗੱਲ, ਮੈਂ ਤਾਂ ਆਪ ਆਹੀ ਮੈਨੂੰ ਆਏ ਹੁੰਦੇ ਵੀ ਮੂਹਰੇ ਤੇ ਨਾ ਵੱਜੇ ਕਿਤੇ ਹਨਾ। ਹੁਣ ਉਹ ਦੇਖੋ, ਉਹ ਤਾਂ ਕਿੰਨੀ ਨੀਵੀਂ ਆ, ਆਪਾਂ ਤਾਂ ਫੇਰ ਚੱਲ ਗਏ ਨਿਗਾਹ ਤੇ ਆਏ ਉੱਚਾ ਹੋ ਕੇ ਬੰਦਾ ਦੇਖਦਾ ਏ, ਬੰਦਾ ਤਾਂ ਮਤਲਬ ਲੰਬਾ ਹੁੰਦਾ ਨਾ, ਬੰਦੇ ਨੂੰ ਤਾਂ ਪਤਾ ਹੁੰਦਾ ਨਾਲੇ।
ਹਾਂ, ਇੱਕ ਤਾਂ ਉਹੀ ਕੱਦ ਘੱਟ ਆ ਹੁਣ।
ਕੱਦ ਘੱਟ ਕਰਕੇ ਤਾਂ ਜਮਾ ਹੀ ਨਹੀਂ।
ਹਾਂ, ਕੁੜੀਆਂ ਦੇ ਜਿਹੜੇ ਨਵੀਆਂ ਕੁੜੀਆਂ ਸਾਰੀਆਂ ਦੇ ਕੱਦ ਘੱਟ ਆ, ਗੱਡੀਆਂ 'ਚ ਬੈਠੀਆਂ ਦਿਖਦੀਆਂ ਨਹੀਂ ਹੈਗੀਆਂ ਉਹ। ਜਿਹੜੀਆਂ ਇਹ ਗੱਲ ਕਰਦੀਆਂ ਆਪਾਂ ਉਹਨਾਂ ਦੀ ਗੱਲ ਕਰਦੇ ਆ, ਆਪਾਂ ਹਰੇਕ ਨੂੰ ਥੋੜ੍ਹਾ ਕਹਿੰਦੇ ਆ,
ਨਹੀਂ ਨਹੀਂ। ਹੂੰ।
ਠੀਕ ਹੈ ਨਾ। ਜਿਹੜੀਆਂ ਨਵੀਆਂ ਨਵੀਆਂ ਸਿੱਖ ਕੇ ਆ ਕੇ ਸਿੱਧਾ ਹੀ ਰੋਡ ਤੇ ਚੜ ਜਾਂਦੀਆਂ ਵੀ ਹਾਂ ਬਸ ਹੁਣ ਅਸੀਂ ਡਰਾਈਵਰ ਬਣ।
ਵੈਸੇ ਹਾਂ, ਨਹੀਂ ਬਹੁਤ ਕੁੜੀਆਂ ਐ ਜਿਹੜੀਆਂ ਮਤਲਬ ਜੌਬ ਕਰਦੀਆਂ, ਬੜੀਆਂ ਬੜੀਆਂ ਗੱਡੀਆਂ ਵੀ ਚਲਾਉਂਦੀਆਂ ਹਨਾ।
ਹਾਂ ਵਧੀਆ ਗੱਡੀਆਂ, ਹਾਂ ਵਧੀਆ ਚਲਾਉਂਦੀਆਂ ਯਾਰ।
ਵਧੀਆ ਚਲਾਉਂਦੀਆਂ ਏ ਬਹੁਤ ਹੈ, ਮਤਲਬ ਹੁੰਦਾ ਕੋਈ ਕੋਈ ਬੰਦਾ ਐਵੇਂ ਦਾ ਹਨਾ ਵੀ ਜਿਹਨੂੰ
ਮੈਂ ਗੱਲ ਉਹਨਾਂ ਦੀ ਕਰਦਾ ਜਿਹੜੀਆਂ ਨਵੀਆਂ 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 ਸਿੱਖ ਕੇ ਆ ਕੇ ਫਿਰ ਐਨਕਾਂ ਲਾ ਕੇ ਗੱਡੀ 'ਚ ਬੈਠਦੀਆਂ, ਫਿਰ ਉਹਨਾਂ ਨੂੰ ਡੈਸ਼ਬੋਰਡ ਨਹੀਂ ਦਿਖਦਾ ਮੂਹਰੇ ਵੀ ਗਾਹਾਂ ਕੇ ਦੇਖਣਾ ਕਿੱਧਰ ਨੂੰ ਆ ਜੀ।
ਨਵੀਆਂ ਸਿੱਖ ਕੇ ਆਉਂਦੀਆਂ। ਸਹੀ ਗੱਲ ਆ ਵੈਸੇ ਉਹ ਤਾਂ ਚਲੋ ਆਪਣੀ ਸੇਫਟੀ ਵਾਸਤੇ ਬੰਦੇ ਨੂੰ ਥੋੜਾ ਜਿਹਾ ਸਹਿੰਦੇ ਸਹਿੰਦੇ ਚੱਲਣਾ ਚਾਹੀਦਾ ਹਨਾ।
ਹੂੰ
ਤੇ ਚਲੋ ਜੇ ਗੱਡੀ ਸਿੱਖੀ ਵੀ ਆ ਹੁਣ, ਚਲੋ ਕੱਲ ਨੂੰ ਹੋ ਸਕਦਾ ਮੈਂ ਵੀ ਸਿੱਖ ਲਵਾਂ ਹਨਾ, ਪਰ ਮੇਰੀ ਤਮੰਨਾ ਤਾਂ ਬਹੁਤ ਜ਼ਿਆਦਾ ਵੀ ਮੈਂ ਗੱਡੀ ਚਲਾਵਾਂ। ਪਰ ਮੈਨੂੰ ਨਾ ਰੋਡ ਤੇ ਚਲਾਉਣ ਵਿੱਚ ਥੋੜੀ ਦਿੱਕਤ ਜੀ ਆਉਂਦੀ ਆ। ਇੱਕ ਵਾਰੀ ਮੈਂ ਚਲਾਈ ਤੀ ਗੱਡੀ ਗਰਾਊਂਡ 'ਚ, ਅਸੀਂ ਮਤਲਬ ਇਹਨਾਂ ਨੇ ਮੈਨੂੰ ਦੇਤੀ ਫੜਾਤੀ ਤੇ ਮੈਂ ਗਰਾਊਂਡ 'ਚ ਬਹੁਤ ਗੇੜੇ ਦਿੱਤੇ, ਮਤਲਬ ਆਲੇ ਦੁਆਲੇ ਘੁਮਾਇਆ ਸਾਰਾ, ਮੋੜ ਮੋੜ ਮੋੜਨੇ ਸਾਰਾ ਕੁਝ ਆ ਰਿਹਾ ਦਾ ਨਾ, ਸਿੱਖ ਗਈ। ਤੇ ਉਸ ਤੋਂ ਬਾਅਦ ਨਾ ਅਸੀਂ ਮਤਲਬ ਰੋਡ ਤੇ ਆ ਗਏ, ਕਹਿੰਦੇ ਰੋਡ ਤੇ ਵੀ ਤੁਸੀਂ ਉਹ ਚਲਾਉਣੀ ਆ। ਰਾਤ ਹੋਈ ਵੀ ਤੀ, ਕਿਉਂਕਿ ਰਾਤ ਨੂੰ ਕਿਹੜਾ ਇੰਨੀ ਟ੍ਰੈਫਿਕ ਹੁੰਦੀ ਆ। ਅਸੀਂ ਰਾਤ ਨੂੰ ਇਹ ਉਹ ਕਰਿਆ ਤਾਂ 9 ਵਜੇ ਹਨਾ, 9 ਵਜੇ ਵੇ ਤੇ 9 ਵਜੇ ਅਸੀਂ ਖਮਾਣੋ ਗਰਾਊਂਡ 'ਚ ਗੇੜੇ ਦੇ ਕੇ ਉਸ ਤੋਂ ਬਾਅਦ ਇਹ ਕਹਿੰਦੇ ਤੁਸੀਂ ਰੋਡ ਦੇ ਉੱਪਰ ਚੜਾਓ।
ਹੂੰ
ਚੱਲ ਉੱਥੇ ਚੜਾਈ ਤੀ, ਉਹ ਵੀ ਚੜਾਤਾ ਨਾ, ਤੇ ਰੋਡ ਦੇ ਉੱਪਰ ਨੂੰ ਘੁਮਾ ਕੇ ਦੂਜੀ ਸਾਈਡ ਵੀ ਪਾਰ ਕਰ ਲਈ ਸੜਕ ਹਨਾ, ਫਿਰ ਅੱਗੇ ਜਾ ਕੇ ਫੇਰ ਕ੍ਰਾਸ ਕਰੀ ਆ ਸੜਕ ਹਨਾ।
ਹੂੰ
ਤੇ ਉਹ ਤੋਂ ਬਾਅਦ ਜੀ ਮੈਂ ਪਿੰਡ 'ਚ ਲੈ ਗਈ ਹਨਾ, ਰਾਣਮਾ ਪਿੰਡ।
ਪਿੰਡ ਜਾ ਕੇ ਕੁੱਤਿਆਂ ਤੇ ਚੜਾਤੀ ਗੱਡੀ।
ਰਾਣਮਾ ਵੈਸੇ ਮੈਂ ਬਹੁਤ ਸੋਹਣੀ ਲਈ ਆਉਂਦੀ ਸੀ, ਉਹ ਪਤਾ ਕੀ ਹੋਇਆ, ਉਹ ਨਾ ਮੂਹਰੇ ਬੈਠੇ ਤੇ ਕੁੱਤੀ ਬੈਠੀ, ਕਤੂਰੇ ਬੈਠੇ ਉਹਦੇ ਨਾ, ਉਹਨੂੰ ਦੇਖ ਕੇ ਨਾ ਮੈਨੂੰ ਆਏ ਹੋਇਆ, ਮੈਂ ਕਿਹਾ ਹਾਏ ਦੇਖੀ ਇਹਨਾਂ ਦੇ ਉੱਪਰ ਨਾ ਚੜ ਜਾਵੇ। ਉਹਨਾਂ ਨੂੰ ਬਚਾਉਂਦੀ ਬਚਾਉਂਦੀ ਉਹਨਾਂ ਦੇ ਉੱਪਰ ਨੂੰ ਇਹ ਘੁਮਾਤੀ ਗੱਡੀ। ਵੈਸੇ ਉਹਨਾਂ ਨੂੰ ਨੁਕਸਾਨ ਨਹੀਂ ਹੋਇਆ ਕੋਈ ਵੀ ਤੇ ਬਚ ਗਿਆ, ਕਤੂਰਾ ਥੱਲੇ ਆ ਗਿਆ ਤਾਂ ਪਰ ਬਚ ਗਿਆ।
ਬਚ ਗਿਆ ਕਤੂਰਾ ਥੱਲੇ ਆ ਗਿਆ ਤਾਂ ਪਰ ਬਚ ਗਿਆ।
ਉਹ ਤੋਂ ਬਾਅਦ ਵੀ ਇਹ ਕਹਿੰਦੇ ਨਹੀਂ ਛੱਡਣੀ ਨਹੀਂ, ਕਹਿੰਦੇ ਤੁਸੀਂ ਚੱਲੋ, ਕਹਿੰਦੇ ਮਨ ਚੋਂ ਡਰ ਕੱਢੋ, ਕਿਉਂਕਿ ਮੇਰੇ ਮਨ 'ਚ ਡਰ ਬੈਠ ਗਿਆ ਤਾਂ ਇਹ ਚੀਜ਼ ਦਾ ਵੀ ਕਬੂਤਰਿਆਂ ਨੇ ਥੱਲੇ ਆ ਜਾਣਾ। ਉਹੀ ਚੀਜ਼ ਹੋ ਗਈ, ਕਿਉਂ ਮੈਂ ਗੱਡੀ ਨੂੰ ਮੋੜਨਾ ਤਾਂ ਇੱਧਰ ਨੂੰ ਘੁਮਾਉਣਾ ਤਾਂ ਘੁਮਾ ਤਾਂ ਕਬੂਤਰਿਆਂ ਵੱਲ ਨੂੰ। ਉਹਨਾਂ ਨੂੰ ਬਚਾਉਂਦੇ ਬਚਾਉਂਦੇ ਬਸ ਵੀ ਪਤਾ ਹੀ ਨਹੀਂ ਲੱਗਿਆ ਹੈਗਾ ਸਟੀਅਰਿੰਗ ਕਿੱਧਰ ਨੂੰ ਘੁਮਾਵਾਂ, ਰੇਸ ਦਵਾਂ, ਕੀ ਕਰਾਂ ਕੀ ਨਾ ਕਰਾਂ। ਉਹ ਤੋਂ ਬਾਅਦ ਇਹ ਕਹਿੰਦੇ ਵੀ ਚਲੋ ਚਲੋ ਕੁਛ ਨਹੀਂ ਹੁੰਦਾ ਹੈਗਾ। ਅੱਗੇ ਬੈਠੇ ਤੇ ਬਾਈ ਕਾਫੀ ਜਣੇ ਬਾਹਰ ਹੈ ਨਾ, ਰਾਤ ਨੂੰ ਘੁੰਮਣ ਲੰਘ ਆ ਜਾਂਦਾ ਅਗਲਾ ਹਨਾ, ਤੇ ਕਾਫੀ ਬੈਠੇ ਸੀ। ਮੈਂ ਕਿਹਾ ਵੀ ਨਹੀਂ, ਜੇ ਉਹਨਾਂ ਪਰ ਚੜ ਗਈ ਫਿਰ ਤਾਂ ਪੰਗਾ ਪੈ ਜਾਊ। ਫਿਰ ਉਸ ਤੋਂ ਬਾਅਦ ਮੈਂ ਮੁੜ ਕੇ ਗੱਡੀ ਨਹੀਂ ਚਲਾਈ ਹੈਗੀ। ਵੈਸੇ ਹੁਣ ਮੇਰੀ ਸਲਾਹ ਤਾਂ ਹੈਗੀ ਆ ਮੈਂ ਸਿੱਖਣੀ ਆ
ਅੰਦਰ ਨੂੰ ਚੱਲੀਏ ਆਪਾਂ, ਹੁਣ ਤਾਂ ਰੋਡ ਇਹ ਵੀ ਬਣ ਗਿਆ ਵਧੀਆ।
ਗੱਡੀ, ਤਾਂ ਮੈਂ ਸਿੱਖਣੀ ਆ, ਦੇਖੀ ਐਨ ਵਧੀਆ ਤਰੀਕੇ ਨਾਲ ਸਿਖਾਇਓ ਮੈਨੂੰ ਵੀ, ਪਰ ਇਹ ਜੇ ਜਾਮ ਜੂਮ ਚ ਮੈਂ ਨਹੀਂ ਆ ਸਕਦੀ। ਦੇਖੋ ਦੋਸਤੋ, ਮੈਂ ਤੁਹਾਨੂੰ ਦਿਖਾਉਣੀ ਆ ਜਾਮ,
ਇਹ ਫਸਾਉਂਦੀ ਆ ਪਰਲੀ ਲਾਈਨ 'ਚ ਗੱਡੀ, ਦੇਖਿਆ ਇਹਨੇ ਦੂਜੇ ਇੱਧਰਲੀਆਂ ਵੀ ਰੋਕੀਆਂ ਗੱਡੀਆਂ।
ਦੇਖ ਲਓ ਹਨਾ,
ਇਹ ਚੀਜ਼ਾਂ ਜਦ ਬੰਦੇ ਨੂੰ ਦੂਰੋਂ ਪਹਿਲਾਂ ਪਤਾ ਹੋਣਾ ਚਾਹੀਦਾ ਪਹਿਲਾਂ ਤਾਂ ਵੀ ਮੈਂ ਜਾਣਾ ਕਿੱਧਰ ਨੂੰ ਆ, ਉਹ ਲਾਈਨ 'ਚ ਗੱਡੀ ਰੱਖੋ ਹਮੇਸ਼ਾ।
ਆਹ ਦੇਖੋ ਜਾਮ ਕਿ
ਜੇ ਹੁਣ ਮੋੜਨਾ ਇੱਧਰ ਨੂੰ ਆ, ਲਾਈਨ 'ਚ ਇੱਧਰਲੀ ਚਲਾਈ ਹੋਈ ਆ ਗੱਡੀ, ਫਿਰ ਤਾਂ ਤੁਸੀਂ ਇੱਧਰ ਫਸਾਉਂਗੇ ਫਸਾਉਂਗੇ ਕਿਸੇ ਨੂੰ।
ਸਹੀ ਗੱਲ ਆ, ਜਿਹੜੀ ਲਾਈਨ 'ਚ ਜਾ ਰਹੇ ਹੋ ਉੱਥੇ ਹੀ ਜਾਣਾ ਚਾਹੀਦਾ ਹਨਾ।
ਇਹ ਚੀਜ਼ਾਂ ਹੁਣ ਦੇਖ ਲਓ, ਆਹ ਕੁੜੀ ਜਾਂਦੀ ਦੀ ਗੱਡੀ ਲਈ, ਇਹਨੇ ਜਾਣਾ ਸਿੱਧਾ, ਇਹ ਇੱਧਰ ਵਾਲੀ ਲਾਈਨ 'ਚ ਫਸਾਈ ਹੋਈ ਆ ਗੱਡੀ ਇਹਨੇ, ਇੱਧਰ ਮੋੜਨੇ ਵਾਲਿਆਂ ਦੀ ਲਾਈਨ 'ਚ। ਉਹ ਨਾਲੇ ਤਾਂ ਆਪ ਬ੍ਰੇਕ ਲਾਏ, ਨਾਲੇ ਇੱਧਰਲੀ ਲਾਈਨ ਵੀ ਰੋਕਤੀ ਇਹਨੇ, ਗੱਭੇ ਫਸਾ ਲਈ ਗੱਡੀ।
ਇੱਕਣੇ ਜਾਮ ਲੱਗ ਜਾਂਦੇ ਫਿਰ।
ਹਾਂ, ਇੱਕਣੇ ਜਾਮ ਲੱਗਦੇ ਆ
ਆਹ ਦੇਖੋ ਟ੍ਰੈਫਿਕ।
ਇੱਥੇ ਤੇ ਤਾਂ ਬਸ ਹੁਣ ਦਿੱਲੀ ਵਾਲਾ ਹੀ ਕੰਮ ਹੋ ਜਾਣਾ ਗਾਹਾਂ ਗਾਹਾਂ ਵੀ ਗੱਡੀ ਜਿਹੜਾ ਬਚਾ ਕੇ ਲੈ ਗਿਆ ਗੱਡੀ ਉਰੇ ਤੇ, ਤਾਂ ਸਮਝ ਲਓ ਵੀ ਉਹਨੇ ਜੰਗ ਜਿੱਤ ਲਈ। ਜਿਵੇਂ ਦਿੱਲੀ 'ਚ ਜਾ ਕੇ ਇਹ ਹੋ ਜਾਂਦਾ, ਜਿਹੜਾ ਬੰਦਾ ਉੱਥੇ ਦੇ ਸਾਫ਼ ਗੱਡੀ ਮੋੜ ਲਿਆ ਹੈ ਨਾ ਦਿੱਲੀ 'ਚ, ਉਹ ਇੱਕ ਲੇਖੇ ਦੀ ਜੰਗ ਜਿੱਤਣਾ ਹੀ ਹੋ ਜਾਂਦਾ।
ਹੂੰ
ਉਹ ਸਮਝ ਲਓ ਵੀ ਬੰਦਾ ਹਰੇਕ ਪਾਸੇ ਗੱਡੀ ਚਲਾ ਸਕਦਾ ਜਿਹੜਾ ਦਿੱਲੀ ਦੀ ਟ੍ਰੈਫਿਕ 'ਚੋਂ ਨਿਕਲਿਆ ਆ, ਸਾਫ਼ ਸੁਥਰਾ, ਗੱਡੀ 'ਚ ਝਰੀਟ ਨਹੀਂ ਲੱਗਣ ਦਿੱਤੀ।
ਮੈਂ ਨਾ ਤੁਹਾਨੂੰ ਬੱਚੇ ਦਿਖਾਉਣੀ ਆ ਨਾ, ਵੀ ਬੱਚੇ ਦੇਖਿਓ ਪਿੱਛੇ ਕਿੱਦਾਂ ਬੈਠੇ ਆ, ਬਹੁਤ ਸੋਹਣੇ ਸ਼ਾਂਤ ਹੋਈ ਬੈਠੇ, ਪਰ ਨਜ਼ਰ ਵੀ ਨਾ ਲੱਗ ਜਾਵੇ। ਉਹ ਗੁੜੀਆ ਦੇਖੋ ਕੀ ਕਰਦੀ ਆ ਨਾ, ਉਹਨੇ ਦੁਪੱਟਾ ਲੈ ਲੈ ਕੇ ਦੇਖੀ ਜਾਣਾ।
ਥੱਲ ਕੇ ਮਾਰਨਾ ਉਹਦਾ ਲੋੜ ਸਾਲੇ
ਉਹਨੂੰ ਦੇਖਿਓ ਤੁਸੀਂ ਧਿਆਨ ਨਾਲ ਦੇਖਦੇ ਰਹੋ ਹਨਾ।
ਸਿਰੇ ਨਹੀਂ ਕੋਈ।
ਗੁੱਡ ਬੱਚੇ ਆ ਨਾ, ਹਨਾ? ਸਾਰੇ ਦੋਸਤ ਕਹਿੰਦੇ ਆ, ਕਹਿੰਦੇ ਤੁਹਾਡੇ ਬੱਚੇ ਬਹੁਤ ਸੋਹਣੇ ਗੁੱਡ ਆ ਹਨਾ। ਗੁੱਡ ਬਣ ਕੇ ਦਿਖਾਓਗੇ ਤੁਸੀਂ ਉਹਨਾਂ ਨੂੰ? ਵੈਸੇ ਬੈਠੇ ਏਦਾਂ ਹੀ ਰਹਿੰਦੇ ਆ ਗੱਡੀ 'ਚ, ਕਦੇ ਤੰਗ ਨਹੀਂ ਕਰਦੇ ਹੈਗੇ। ਕਦੇ ਕਦੇ ਹੁੰਦਾ ਹੈ ਵੀ ਚਲੋ ਸ਼ਰਾਰਤ ਬੱਚੇ ਕਰਦੇ ਹੁੰਦੇ ਆ, ਕਦੇ ਕਦੇ ਹੀ ਕਰਦੇ ਆ ਵੈਸੇ ਹਨਾ, ਕਦੇ ਕਦੇ ਬਹਿ ਜਾਂਦੇ ਟਿੱਕੇ। ਤੁਹਾਡਾ ਕੀ ਕਹਿਣਾ ਬੱਚਿਆਂ ਬਾਰੇ?
ਬਸ ਸਾਨੂੰ ਲੱਗੀ ਪਾਣੀ ਦੀ ਪਿਆਸ ਤੇ WhatsApp ਤੇ ਪਾਣੀ ਪਾਣੀ ਫੜਾ ਕੇ ਟੱਪੀਆਂ ਮਾਰ ਕੇ ਇੱਧਰ ਆਏ ਜੀ, ਇੱਧਰ।
ਚਲੋ ਲਿਆਓ ਫੋਨ ਫੜਾਓ, ਲੋਕੇਸ਼ਨ ਲਾਈਏ ਉਹਨਾਂ ਦੀ। ਤੇ ਚਲੋ ਇੱਕ ਕੰਮ ਹੋ ਗਿਆ ਆਪਣਾ, ਤੇ ਹੁਣ ਆਪਾਂ ਚੱਲੇ ਆਂ ਆਪਣੇ ਮੇਨ ਕੰਮ ਤੇ, ਜਿੱਥੇ ਆਪਾਂ ਜਾਣਾ ਹੈ ਹਨਾ, ਉਹਦੀ ਲੋਕੇਸ਼ਨ ਲਾ ਲਈਏ।
ਜਿੰਨਾ ਕੋਲ ਅਸੀਂ ਜਾਣਾ ਹੈ ਤੇ ਇੱਕ ਕੰਮ ਰਹਿ ਗਿਆ। ਦੋਸਤੋ, ਹੁਣ ਮਿਲਦੇ ਹਾਂ ਅਸੀਂ ਖਾਣੇ ਤੇ। ਅਸੀਂ ਕੀ ਖਾਣ ਲੱਗੇ ਹਾਂ ਪਹਿਲਾਂ ਹੁਣ ਖਾਉਂਗੇ, ਕਿਉਂਕਿ ਭੁੱਖ ਬਹੁਤ ਲੱਗੀ ਹੋਈ ਆ। ਕਿੰਨਾ ਟਾਈਮ ਹੋ ਗਿਆ? ਹਾਂ, 11:30 ਹੋ ਗਏ।
11:30 ਵੀ ਨਹੀਂ ਹੋਏ ਤਾਂ
11:30 ਹੋ ਗਏ ਜੀ।
11:18 ਮਿੰਟ ਹੋ ਗਏ।
ਉਹ ਮੇਰਾ ਫੋਨ ਦੇਖ ਲਓ, 11:27 ਦਿਖਾਉਂਦਾ, 11:30 ਹੋ ਗਏ। ਚਲੋ ਹੁਣ 11:30 ਚ ਕੁਛ ਆ ਯਾਰ, ਭੁੱਖ ਤਾਂ ਲੱਗੀ ਵੀ ਹੈ ਨਾ, ਹਨਾ?
ਪਾਪਾ ਨੇ ਚਲ
ਕੁਛ ਖਾਈਏ ਫਿਰ ਪਹਿਲਾਂ।
ਚਲੋ
In 600 meters, sharp right.
ਚਲੋ ਜੀ, ਹੁਣ ਅਸੀਂ ਮਿਲਦੇ ਹਾਂ ਖਾਣੇ ਤੇ। ਤੇ ਤੁਸੀਂ ਦੇਖਿਓ ਅਸੀਂ ਕੀ ਖਾਣ ਲੱਗੇ ਹਾਂ।
ਰੋਟੀ,
ਰੋਟੀ ਖਾਓਗੇ ਜਾਂ ਆਲੂ ਵਾਲੇ ਪਰੌਂਠੇ ਖਾਓਗੇ ਜਾਂ ਫਰੈਂਚ ਫਰਾਈਜ਼ ਵਗੈਰਾ।
ਫ੍ਰੈਂਚ ਫਰਾਈਜ਼ ਖਾਉਂਗੇ ਚਾਹੇ
ਪੀਜ਼ਾ ਤਾਂ ਮੇਰਾ ਮਨ ਨਹੀਂ ਕਰਦਾ ਹੈਗਾ ਪੀਜ਼ੇ ਨੂੰ, ਤਲੀ ਹੋਈ ਚੀਜ਼ ਵੀ ਚਲੋ ਕਾਹਨੂੰ ਖਾਣੀ।
ਪੀਜ਼ਾ ਗੰਦਾ ਬਣਾਉਂਦੇ,
ਪੀਜ਼ਾ ਪੂਜੇ ਨਹੀਂ ਖਾਣੇ ਹੈਗੇ।
ਇਹ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ ਕਿਉਂਕਿ ਇਹ ਖਰਾਬ ਕਰਦੀਆਂ ਫਿਰ ਬਾਅਦ ਚ, ਕੀ ਫਾਇਦਾ ਹਨਾ। ਇਹਨਾਂ ਤੋਂ ਸਿੰਪਲ ਸਾਦੀ ਰੋਟੀ ਖਾ ਲਵੇ ਬੰਦਾ ਨਾ।
ਪਰ ਕੱਲਾ ਪੀਜ਼ਾ ਖਰਾਬ ਕਰਦਾ। ਪਾਪਾ, ਫ੍ਰੈਂਚ ਫਰਾਈਜ਼ ਖਾਓ।
ਤੇ ਅਸੀਂ ਥੋੜਾ ਘਰੋਂ ਜਲਦੀ ਨਿਕਲ ਗਏ ਸੀਗੇ, ਤਾਂ ਕਰਕੇ ਅਸੀਂ ਰੋਟੀ। ਉਹ ਮੂਹਰੇ ਗੱਡੀ ਦੇਖਿਓ,
ਉਹ ਕਹੇ ਜੇ ਲੋਕ ਹੈ, ਕਹੇ ਜੇ ਲੋਕ
ਦੇਖੋ ਉਹਨੇ ਹਜੇ ਤੱਕ ਨਹੀਂ ਗੱਡੀ ਦੇਖੀ ਪਿੱਛੇ।
ਆਏ ਨੀ ਦੇਖਿਆ ਹੈਗਾ ਵੀ ਪਿੱਛੇ ਗੱਡੀ ਆ ਰਹੀ ਆ, ਵੀ ਰੋਕ ਲਵਾਂ। ਦੇਖਿਓ ਹੁਣ ਹਨੇਰਾ ਹੋ ਗਿਆ ਹਨਾ ਇੱਕੋ ਦਮ ਜੀ।
ਇਹ ਹੋ ਗਿਆ
ਅੱਜ ਕੱਲ ਤੇਰਾ ਆ
ਇਹ ਹੋ ਗਿਆ
ਹਨੇਰਾ।
ਗਿਆ।
ਹਨੇਰਾ।
ਆ ਕੁਝ ਨਹੀਂ ਦਿਖਦਾ ਨਾ ਦੋਸਤ।
ਵਾਓ, ਕਿੰਨਾ ਵਧੀਆ ਲੱਗਦਾ ਹਨਾ।
ਆ ਦੇਖੋ ਗੱਡੀ। ਆਇਓ ਰੱਬਾ ਮੇਰਾ, ਉੱਥੇ ਜਾ ਕੇ
ਤੇ ਹੁਣ ਹੋ ਜਾਣਾ ਚਾਨਣਾ ਸਟਾਰਟ। ਨਹੀਂ, ਹਜੇ ਥੋੜਾ ਥੋੜਾ, ਇੰਨਾ ਜ਼ਿਆਦਾ ਵੀ ਨਹੀਂ, ਥੋੜਾ ਥੋੜਾ। ਹਾਂ, ਹੁਣ ਹੋ ਗਿਆ ਚਾਨਣਾ ਹਨਾ।
ਇਹ ਵੀ ਭਰੀ ਜਾਂਦੀ ਆ,
ਇਹ ਵੀ ਭਰ ਗਈ ਹਨਾ ਨਹਿਰ, ਨਹਿਰ ਹੈ ਨਾ ਇਹ।
ਇਹ ਤਾਂ ਥੱਲੇ ਹੁੰਦਾ ਪਾਣੀ। ਹਾਂ,
ਸਾਨੂੰ ਲੱਗੀ ਵੀ ਭੁੱਖ, ਪਰ ਹਜੇ ਕੋਈ ਹੋਟਲ, ਕੋਈ ਢਾਬਾ, ਕੋਈ ਕੁਛ ਵੀ ਨਹੀਂ ਮਿਲਦਾ ਸਾਨੂੰ,
ਨਾ ਕੋਈ ਰੇੜੀ
ਕਿਉਂਕਿ ਜਿੱਥੇ ਹੁੰਦੀ ਆ ਉੱਥੇ ਇਹ ਰੋਕਦੇ ਨੇ ਇਹਨਾਂ ਨੂੰ। ਇਹ ਹੁਣ ਦੂਜੀ ਸਾਈਡ ਸੀਗੇ ਤੇ ਪਰ ਤਾਂ ਹੀ ਤਾਂ ਫਿਰ ਰੁਕੇ ਨਹੀਂ ਹੈਗੇ, ਨਹੀਂ ਤਾਂ ਚਲੋ
ਉਹ ਸਾਈਡ ਦੂਈ ਸੀ ਉਹ।
ਇਹ ਦੋਨਾਂ
ਰੁਕੇ ਜਾਣਾ ਤਾਂ। ਪਰ ਹੁਣ ਸਾਨੂੰ ਉਰੇ ਕੁਛ ਨਹੀਂ ਮਿਲਦਾ,
ਮੈਂ ਕਿਹਾ ਚੱਲ ਇੱਥੇ ਕੁਝ ਹੋਊਗਾ ਹੀ ਹੋਊਗਾ, ਸਹੀ ਯਾਰ, ਹੋਊਗਾ ਸਹੀ, ਹੋਊਗਾ ਤਾਂ ਸਹੀ ਕੁਛ ਨਾ ਕੁਛ ਤਾਂ।
ਹੁਣ ਲੱਗਦਾ ਤਾਂ ਹੈ ਨਹੀਂ ਕੁਛ ਵੀ। ਚਲੋ ਦੇਖਦੇ ਹਾਂ ਕਿਸਮਤ ਚ ਹੋਇਆ ਜੀ।
ਲੋ ਜੀ ਦੋਸਤੋ, ਆਪਣਾ ਆ ਗਿਆ ਭੋਜਨ,
ਛੋਟੇ ਮੋਟੇ ਲੈ
ਖਾਣਾ।
ਖਾਣਾ ਆ ਗਿਆ ਜੀ ਖਾਣਾ।
ਇੱਕ ਸੀਟ ਤੇ ਤਿੰਨ ਜਣੇ ਬੈਠੇ।
ਤੇ ਆਪਾਂ ਹੈਗੇ ਆਮ ਬੰਦੇ ਹਨਾ, ਤੇ ਬਾਹਲੇ ਮਹਿੰਗੇ ਢਾਬਿਆਂ ਤੇ ਖਾਣੇ ਵਾਲੇ ਹੈ ਨਹੀਂ।
ਹਾਂ, ਰੋਟੀ ਵੀ
ਤੇ ਸਾਦੀ ਰੋਟੀ ਸਾਦੇ ਢਾਬੇ ਤੋਂ ਲੈ ਕੇ ਬਹਿ ਗਏ ਆਪਾਂ ਗੱਡੀ ਦੇ ਵਿੱਚ, ਆਪਾਂ ਨਾਲੇ ਢਿੱਡ ਭਰ ਕੇ ਖਾਵਾਂਗੇ ਹਨਾ।
ਹਾਂਜੀ,
ਆਏ ਆ ਹੁਣ ਮਹਿੰਗੇ ਢਾਬਿਆਂ ਤੇ ਸਵਾਦ ਉਹ ਮਿਲਦਾ ਨਹੀਂ ਹੈਗਾ, ਪੈਸੇ ਬਥੇਰੇ ਲੈ ਲੈਂਦੇ ਆ।
ਕਿਆ ਪਾ ਲਿਆ ਤੁਸੀਂ ਇਹਦੇ ਚ?
ਤੇ ਹੁਣ ਦੇਖੋ
ਵੜ
ਤੇ ਦੇਖੋ ਰੋਟੀ, ਸ਼ਿਮਲਾ ਮਿਰਚ
ਰੋਟੀ ਹਨਾ ਕਿੰਨੀ ਵਧੀਆ,
ਦਹੀਂ ਦੇਖੋ, ਦਹੀਂ, ਦਹੀਂ ਦੇਖੋ।
ਤੇ ਰਾਜਮਾ ਹਨਾ, ਰਾਜਮਾ
ਨਾਲ ਦਹੀਂ ਨਾ, ਇਹ ਉਹ ਆ ਮਿਕਸ ਦਾਲ ਹੈ, ਉਹ ਸ਼ਿਮਲਾ ਮਿਰਚ ਆ ਤੇ ਆ ਪਿਆਜ਼ ਤੇ ਨਾਲ ਅਚਾਰ।
ਪੁੱਤ ਦਾਲ ਨਾਲ ਖਾ ਲਓ, ਮਿਕਸ। ਹਾਂ,
ਲੋ ਜੀ ਦੋਸਤੋ, ਆਪਣਾ ਚੱਲ ਰਿਹਾ ਭੋਜਨ ਤੇ ਬਹੁਤ ਵਧੀਆ, ਬਹੁਤ ਹੀ ਟੇਸਟੀ ਹਨਾ।
ਬਹੁਤ ਹੀ ਟੇਸਟੀ, ਜਿੰਨਾ ਕਹਿ ਲਓ ਇੰਨਾ ਵਧੀਆ।
ਆਪਾਂ ਕਹਿ ਦਿੰਦੇ ਆ ਜੀ ਸਾਦੇ ਢਾਬਿਆਂ ਤੇ ਨਹੀਂ ਆਪਾਂ ਰੁਕਣਾ, ਤੇ ਸਵਾਦ ਇਹਨਾਂ ਢਾਬਿਆਂ ਤੇ ਹੁੰਦਾ, ਛੋਟੇ ਛੋਟੇ ਢਾਬੇ ਹੁੰਦੇ ਜਿਹੜੇ ਹਨਾ।
ਇੰਨੀ ਟੇਸਟੀ ਰੋਟੀ, ਮਤਲਬ ਰੋਟੀ ਖਾ ਕੇ ਆਨੰਦ ਆਉਂਦਾ ਵੀ ਹਾਂ ਘਰ ਦੀ ਰੋਟੀ ਖਾਧੀ ਆ ਨਾ।
ਹਾਂ,
ਤੇ ਤਲੀਆਂ ਹੋਈਆਂ ਚੀਜ਼ਾਂ ਵੈਸੇ ਵੀ ਖਰਾਬ ਹੀ ਕਰਦੀਆਂ।
ਨਾਲੇ ਗਰਮ ਗਰਮ,
ਗਰਮ ਗਰਮ ਰੋਟੀ ਨਾਲ ਦੀ ਨਾਲ।
ਤੇ ਵੱਡੇ ਰੈਸਟੋਰੈਂਟ 'ਚ ਤਾਂ ਹਰੇਕ ਹੀ ਖਾਂਦਾ ਹਨਾ, ਤੇ ਅਸੀਂ ਜ਼ਿਆਦਾਤਰ ਇਦਾਂ ਦੇ ਹੀ ਢਾਬੇ ਦੇਖਦੇ ਹੁੰਦੇ ਆ ਵੀ ਜਿਹੜਾ ਛੋਟਾ ਜਿਹਾ ਹੋਵੇ ਹਨਾ, ਤੇ ਸਵਾਦ ਵਧੀਆ ਮਿਲਦਾ, ਨਾਲੇ ਢਿੱਡ ਭਰ ਕੇ ਬੰਦਾ ਖਾ ਲੈਂਦਾ।
ਹਾਂ,
ਰੈਸਟੋਰੈਂਟ 'ਚ ਤਾਂ ਬੰਦਾ ਨਾ ਤਾਂ ਸਵਾਦ ਹੀ ਉਹ ਮਿਲਦਾ, ਉਹੀ ਮਸਾਲੇ ਜੇ ਪਾ ਦਿੰਦੇ ਆ ਇੰਨੇ ਉਹ ਉਹਦੇ ਬਾਅਦ ਖਰਾਬ ਕਰੇ ਚੀਜ਼, ਉਹਦਾ ਫਾਇਦਾ ਕਿਆ ਫਿਰ ਹਨਾ। ਤੇ ਉਹਦੇ ਕਰਕੇ ਫਿਰ ਅਸੀਂ ਕਹਿੰਦੇ ਆ ਵੀ ਆਹ ਠੀਕ ਹੈ ਹਨਾ, ਸਾਰਿਆਂ ਨਾਲੋਂ ਵਧੀਆ।
ਬੱਚੇ ਲੱਗੇ ਹੋਏ ਆ। ਹੁਣ ਦੇਖੋ ਸਬਜ਼ੀ ਵੀ ਇੰਨੀ ਟੇਸਟੀ ਹੈ ਨਾ, ਹਨਾ। ਸ਼ਿਮਲਾ ਮਿਰਚ ਦੀ ਜ਼ਿਆਦਾ ਵਧੀਆ,
ਸ਼ਿਮਲਾ ਮਿਰਚ ਦਾਲ ਬਹੁਤ ਸਵਾਦ ਆ ਮਿਕਸ।
ਉਹ ਗਿਰ ਗਿਆ।
ਦਾਲ ਵੀ ਬਹੁਤ ਸਵਾਦ ਹੈ। ਕੀ ਕਰ ਗਿਆ?
ਮੈਂ ਬਸ ਸੱਚੀ ਬੋਲ।
ਤੇ ਨਾਲ ਪਿਆਜ਼। ਦੇਖ, ਮੈਨੂੰ ਆਹ ਅਚਾਰ ਬਹੁਤ ਪਸੰਦ ਹੈ ਢਾਬਿਆਂ ਦਾ।
ਨਹੀਂ।
ਮਿਰਚ ਖਾ ਲਓ। ਹੁਣ ਤਾਂ ਦਹੀਂ ਦੀ ਪਈ ਹੋਈ ਹੈ, ਦਹੀਂ ਖਾਣਾ।
ਹਾਂ, ਨਾ ਨਾ।
ਚੱਕ ਲਓ, ਚੱਕ ਲਓ, ਖਾ ਲਓ। ਸਭ ਦਾਲ ਲਾ ਕੇ ਖਾ ਲਓ ਪੁੱਤ, ਦਾਲ
ਚਲੋ ਦੋਸਤੋ, ਆਪਾਂ ਜਿੱਥੇ ਨੂੰ ਆਏ ਆ ਹਨਾ, ਬਸ ਉਹਦੇ ਨੇੜੇ ਹੀ ਖੜੇ ਆ, ਤੇ ਇਹਦੇ ਬਾਅਦ ਬਸ ਆਪਾਂ ਉੱਥੇ ਪਹੁੰਚ ਜਾਣਾ, ਫਿਰ ਤੁਹਾਨੂੰ ਦਿਖਾਉਣੇ ਆ ਤੇ ਆਪਾਂ ਕੀ ਕੰਮ ਕਰਨਾ।
ਮੈਨੂੰ ਤਾਂ ਕੁਛ ਨਹੀਂ ਆਉਂਦਾ।
ਠੀਕ ਹੈ ਜੀ, ਮਿਲਦੇ ਆ ਅੱਗੇ
ਖਾ ਲਈਏ ਰੋਟੀ ਹੁਣ।
ਉਹ ਉਹਦੇ ਨਾਲ ਖਾ ਉਸਤਾਦ ਇੱਕ
ਰੋਟੀ ਖਾ ਕੇ ਨਾਲੇ ਤੇ ਉਹ ਲੋਕੇਸ਼ਨ ਤੇ ਪਹੁੰਚ ਕੇ।
ਲੋ ਜੀ, ਅਸੀਂ ਖਾ ਲਈ ਹੁਣ ਰੋਟੀ ਤੇ ਅਸੀਂ ਰੱਜ ਪੁੱਜ ਗਏ, ਰੱਜ ਪੁੱਜ ਗਏ, ਰੱਜ ਗਏ ਜੇ ਪੁੱਜੇ ਨਹੀਂ ਪਰ ਹਨਾ, ਉੱਥੇ ਤਾਂ ਪੁੱਜਣਾ ਆਪਾਂ ਨੇ। ਤੇ ਲੱਗਿਆ ਲੋਕੇਸ਼ਨ ਲਾਉਣ, ਫਿਰ ਅਸੀਂ ਜਾਵਾਂਗੇ ਉੱਥੇ ਤੇ ਬਾਕੀ ਤੁਹਾਨੂੰ ਮਿਲਦੇ ਹਾਂ, ਅਸੀਂ ਉੱਥੇ ਹੀ ਜਾ ਕੇ ਮਿਲਾਂਗੇ।
ਪੀਜ਼ਾ ਪੀਜ਼ਾ
ਤੇ ਬੱਚੇ ਵੀ ਖੁਸ਼ ਆ, ਰੋਟੀ ਰੋਟੀ ਖਾ ਕੇ ਰੱਜ ਪੁੱਜ ਕੇ ਉਹ ਵੀ ਪਿੱਛੇ ਬੈਠ ਗਏ। ਚਲੋ ਜੀ, ਚੱਲੀਏ ਫਿਰ।
ਆਪ ਉੱਥੇ ਜਾਓ, ਉੱਥੇ ਆਪਣੀ
ਚਲੋ ਜੀ, ਆਪਾਂ ਆਪਣੀ ਲੋਕੇਸ਼ਨ ਤੇ ਚੱਲੀਏ ਜਿੱਥੇ ਆਪਾਂ ਨੇ ਜਾਣਾ।
ਖਾ ਪੀ ਕੇ ਰੱਜ ਰੁੱਜ ਕੇ ਢਿੱਡ ਭਰ।
ਆਪਾਂ ਫਿਰਦੇ ਆਂ ਜੀ ਸਾਹਨੇਵਾਲ, ਧਰਮਿੰਦਰ ਸਾਹਿਬ ਦੇ ਪਿੰਡ ਫਿਰਦੇ ਆਂ ਸਾਹਨੇਵਾਲ ਚ। ਸਾਹਨੇਵਾਲ ਅਸੀਂ ਕਿਆ ਕਰਨਾ ਆ ਉਹ ਤੁਹਾਨੂੰ ਬਾਅਦ ਚ ਦੱਸੂਗੇ।
In 600 meters, turn right.
ਪਰ ਉਹ ਹਜੇ ਨੀ ਤੁਹਾਨੂੰ ਦੱਸਣਾ, ਤੁਹਾਨੂੰ ਦਿਖਾਵਾਂਗੇ ਜ਼ਰੂਰ ਸਾਰਾ ਕੁਝ, ਪਰ ਦੱਸਣਾ ਹਜੇ ਕੁਝ ਵੀ ਨਹੀਂ ਹੈ ਨਾ।
ਹਾਂ, ਦੱਸਣਾ ਨਹੀਂ ਹੈਗਾ।
ਦੱਸੂਗਾ ਟਾਈਮ ਆਉਣ ਤੋਂ।
ਯਾਰ ਤੇਰੀ ਆ ਆ ਦੇਖ ਕੁੜੀ ਆ, ਤੂੰ ਕੁੜੀ ਐ।
ਤੇ ਬਾਕੀ ਚਲੋ ਚੱਲੀਏ, ਪਹੁੰਚ ਗਏ ਨਾ।
ਮੈਂ ਤਾਂ ਅਲੱਗ।
ਕਿੰਨਾ ਕੁ ਟਾਈਮ ਲੱਗ ਜੂ?
ਬਸ ਨੇੜੇ ਹੀ ਆ, ਆਪਾਂ ਨੇੜੇ ਹੀ ਖੜੇ ਤੇ ਮੈਂ ਚੱਲ ਰੋਟੀ ਪਾਣੀ ਖਾ ਕੇ ਚੱਲਦੇ ਆ ਹਨਾ, ਫਿਰ ਉੱਥੇ ਵੀ ਟਾਈਮ ਲੱਗਣਾ ਖਾਸਾ,
ਮੈਂ ਨਹੀਂ। ਮੈਂ ਲੈ ਲਈ।
ਹਾਂਜੀ, ਉੱਥੇ ਵੀ ਟਾਈਮ ਲੱਗ ਜਾਣਾ
ਤਾਂ
ਜਾ ਉੱਥੇ ਬੈਠ,
ਸਾਨੂੰ,
ਕਰਕੇ ਫਿਰ ਅਸੀਂ ਰੋਟੀ ਪਾਣੀ ਖਾ ਕੇ ਹੀ ਨਿਕਲੇ ਆ ਉਰੇ ਤੇ।
ਉਧਰਲੇ ਪਾਸੇ ਬੈਠੋ।
ਕਿਉਂਕਿ ਮੈਂ ਨਾ ਸੋਚਦੀ ਸੀ ਵੀ ਚਲੋ ਮੈਂ ਲੁਧਿਆਣੇ ਆਈ ਆ ਹਨਾ, ਵੀ ਬੁਟੀਕ ਦਾ ਸਮਾਨ ਥੋੜਾ ਬਹੁਤਾ ਲੈ ਜਾਵਾਂ, ਪਰ ਇਹ ਕਹਿੰਦੇ ਵੀ ਚਲੋ ਕੋਈ ਨੀ, ਉੱਥੇ ਤੇ ਮਿਲ ਤਾਂ ਜਾਂਦਾ। ਵੈਸੇ ਸਾਰਾ ਸਮਾਨ ਥੋੜਾ ਮਹਿੰਗਾ ਮਿਲਦਾ ਉੱਥੇ ਤੋਂ, ਪਰ ਜੇ ਅਸੀਂ ਉਹ ਮਾਰਕੀਟ 'ਚ ਚਲੇ ਜਾਂਦੇ ਤਾਂ ਸਾਨੂੰ 3-4 ਤੋਂ ਉੱਤੇ ਵੱਜੇ ਜਾਣੇ ਤੇ ਫਿਰ ਸਾਡਾ ਇਹ ਕੰਮ ਨਹੀਂ ਤਾਂ ਹੋਣਾ ਜਿਹੜਾ ਅਸੀਂ ਮੇਨ ਕੰਮ ਆਪਣੇ ਆਏ ਆ ਹਨਾ।
Take the next right, then your destination will be on the left.
ਤੇ ਬੁਟੀਕ ਦਾ ਚਲੋ ਮੈਂ ਸਮਾਨ ਥੋੜਾ ਥੋੜਾ ਹੋਰ ਸ਼ਾਪ ਤੋਂ ਖਰੀਦੀ ਜਾਂਦੀ ਆ, ਪਰ ਰੋਲ ਬੁਕਰਮ ਦੇ ਥੋੜੇ ਜਿਹੇ ਮਹਿੰਗੇ ਮਿਲਦੇ ਆ ਤੇ ਇੱਥੇ ਤੋਂ ਲੁਧਿਆਣੇ ਤੋਂ ਸਸਤੇ ਮਿਲ ਜਾਂਦੇ, ਤਾਂ ਕਰਕੇ ਚਲੋ ਕੋਈ ਨਹੀਂ, ਇੱਕ ਗੇੜਾ ਹੋਰ ਲਾ ਦਾਂਗੇ ਹਨਾ।
ਇੱਧਰ ਨੂੰ ਆਉਣਾ।
ਗਿਆ ਉਹ ਗੇਟ ਬੰਦ।
ਅੱਗੇ ਅੱਗੇ ਉਹ ਗੱਡੀਆਂ ਖੜੀਆਂ ਆ, ਦਰਖਤਾਂ ਕਰਕੇ ਪਤਾ ਹੀ ਨਹੀਂ ਲੱਗ ਰਿਹਾ। ਅਸੀਂ ਕਿਹਾ ਕਿਤੇ ਅਸੀਂ ਹੋਰੇ ਪਾਸੇ ਆ ਗਏ ਹਨਾ, ਪਰ ਹੈ ਇੱਥੇ ਜਿਹੀ ਆ ਲੋਕੇਸ਼ਨ, ਆਪਾਂ ਨੂੰ ਇਹੀ ਭੇਜੀ ਆ ਉਹਨਾਂ ਨੇ।
ਹਾਂ,
ਇੱਧਰ ਹੀ ਕਿਤੇ ਹੈ,
ਇੱਧਰ ਅੱਗੇ ਦੇਖ ਲਓ ਆ ਮਾਰਕ ਇਹਦੇ ਵਿੱਚ।
ਇਹਦੇ ਵਿੱਚ ਨਾ ਹੋਵੇ ਹਨਾ। GLF industrial ਬੜੀ ਕਸੂਤੀ ਜੀ ਜਗ੍ਹਾ ਤੇ ਹੈ ਜਾ ਕੇ ਕੰਮ, ਪਰ ਹਜੇ ਤੱਕ ਦਿਖਿਆ ਨਹੀਂ ਸਾਨੂੰ
ਲੱਭਦੇ ਆ ਵੈਸੇ ਅਸੀਂ,
ਜਿੱਥੇ ਜਾਣਾ ਹੈ, ਹਜੇ ਤੱਕ ਉਹ ਦਿਖਿਆ ਨਹੀਂ ਸਾਨੂੰ। ਉਹ ਪੁੱਛੀਏ ਹਨਾ।
ਕਾਲ ਕਰ ਲਓ।
ਇੱਥੇ ਕੋਈ ਹੋਰ ਚੱਲ ਮੁੜ ਗਿਆ ਪਿੱਛੇ ਨੂੰ।
ਨਹੀਂ, ਉਹਨਾਂ ਨੂੰ ਕਾਲ ਕਰ ਲਓ ਤੁਸੀਂ।
ਇੱਕ ਮਿੰਟ ਮੈਂ ਚੱਲ ਦੇਖ ਤਾਂ ਲਈਏ, ਫਿਰ ਉੱਥੇ ਜਾ ਕੇ ਗੈਸ ਵਾਲੇ ਉਹਦੇ ਕੋਲ ਖੜ ਕੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜਿੱਥੇ ਆਪਾਂ ਨੇ ਪਹੁੰਚਣਾ ਸੀਗਾ।
ਤੇ
ਤੇ ਚਲੋ ਮਿਲਦੇ ਆ ਭਾਜੀ ਉਹਨਾਂ ਨੂੰ ਹਨਾ ਬਾਹਰ। ਭਾਈ ਅਸੀਂ
ਨਹੀਂ ਨਹੀਂ, ਪਿਆ ਰਹਿਣ ਦਿਓ।
ਇੱਕ ਨਾ ਆਟੋ ਵਾਲੇ ਦਾ ਫੋਨ ਚੱਕ ਲਓ, ਉੱਥੇ ਖੜਾ, ਕਹਿੰਦਾ ਕਿਰਾਏ ਬਾਰੇ ਗੱਲ ਕਰ ਲਓ। ਸਟੇਸ਼ਨ ਸਾਰਾ ਕੰਮ ਬਗਸ ਨੇ ਉਰੇ ਰਾਤ ਕੱਟੀ ਹੈ।
ਹਾਂਜੀ,
ਲਓ ਜੀ ਦੋਸਤੋ, ਆਪਾਂ ਲੋਕੇਸ਼ਨ ਤੇ ਪਹੁੰਚ ਗਏ ਤੇ ਖੁਸ਼ੀ ਵੀ ਬਹੁਤ ਆ ਨਾ ਮਨ ਨੂੰ, ਲੱਡੂ ਜਿਹਾ ਫੁੱਟਦੇ ਆ।
ਦੋਸਤੋ ਦੇਖੋ ਜੀ, ਆ ਦੇਖੋ ਜੀ,
ਤੇ ਹਜੇ ਤੁਹਾਨੂੰ ਦਿਖਾਉਣਾ ਨਹੀਂ ਹੈਗਾ, ਦਿਖਾਉਣ ਨੂੰ ਤਾਂ ਜੀ ਕਰਦਾ ਪਰ ਹਜੇ ਨਹੀਂ ਦਿਖਾਉਣਾ ਤੁਹਾਨੂੰ। ਤੁਹਾਨੂੰ ਸਾਰਾ ਕੁਝ ਸੈੱਟ ਕਰਕੇ ਹਨਾ ਵੀਡੀਓ ਅਸੀਂ ਇਹ ਬਣਾ ਲੈਣੀ ਆ, ਸਭ ਕੁਝ ਸੈੱਟ ਕਰਦੇ ਦੀ ਵੀਡੀਓ ਬਣਾ ਲੈਣੀ ਆ, ਫਿਰ ਤੁਹਾਨੂੰ ਦਿਖਾਉਂਗੇ ਬਾਅਦ ਚ।
ਫੇਰ ਦਿਖਾਵਾਂਗੇ।
ਤੇ ਤੁਹਾਨੂੰ ਲੱਗਿਆ ਹੋਇਆ ਹੀ ਦਿਖਾਵਾਂਗੇ ਆਪਾਂ। ਬਹੁਤ ਤਕੜੀ ਚੀਜ਼ ਲਵਾਉਣ ਲੱਗਿਆ ਜਿਹੜੀ ਆਪਣੇ ਕੰਮ 'ਚ ਕੰਮ ਆਉਣੀ ਆ ਅੱਗੇ ਹਨਾ।
ਇਹਦੇ ਵਿੱਚ ਸਮਾਨ ਪਿਆ ਹੈ।
ਚਲੋ ਬਸ ਰੈਡੀ ਰਹੋ ਦੇਖਣ ਨੂੰ, ਬਣੇ ਰਹੋ ਸਾਡੇ ਨਾਲ। ਬਸ ਤੁਸੀਂ ਉਹ ਪਿਆਰ ਦਓਗੇ ਵੱਧ ਤੋਂ ਵੱਧ ਤਾਂ ਹੀ ਅਸੀਂ ਅੱਗੇ ਕੁਛ ਕਰਨ ਜੋਗੇ ਹਾਂ ਹਨਾ। ਜੇ ਇੱਥੇ ਤੱਕ ਪਹੁੰਚੇ ਹਾਂ ਤਾਂ ਹੀ ਕੁਛ ਕਰਨ ਜੋਗੇ ਹਾਂ ਅੱਗੇ, ਤੇ ਕਰਾਂਗੇ ਵੀ, ਪੂਰੀ ਕੋਸ਼ਿਸ਼ ਕਰਾਂਗੇ। ਚਲੋ ਵੀ
ਸਤਿ ਸ਼੍ਰੀ ਅਕਾਲ ਕਰੋ ਦੋਨੇ ਜਣੇ ਹੱਥ ਜੋੜ ਕੇ।
ਹਾਂ, ਇਹ ਰਹਿ ਗਿਆ
ਅੰਕਲ ਨੂੰ ਸਤਿ ਸ਼੍ਰੀ ਅਕਾਲ ਕਰੋ।
ਅੱਗ ਬੁਝਾਉਣ ਵਾਲਾ ਜੰਤਰ। ਸਤਿ ਸ਼੍ਰੀ ਅਕਾਲ ਜੀ। ਅੱਗ ਬੁਝਾਊ ਜੰਤਰ ਰਹਿ ਗਿਆ ਜੀ।
ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਘਰੇ ਤੇ ਜਿਹੜਾ ਕੰਮ ਕਰਨ ਗਏ ਸੀ ਉਹ ਕਰਿਆ ਏ। ਪਿੱਛੇ ਗੱਡੀ ਤੁਹਾਨੂੰ ਦਿਖਦੀ ਹੋਣੀ ਆ ਹਨਾ, ਜਿਹਨੂੰ ਇਹ ਚੀਜ਼ ਦਾ ਪਤਾ ਹੁੰਦਾ ਉਹ ਤਾਂ ਸਮਝ ਗਿਆ ਹੋਣਾ, ਤੇ ਜਿਹੜਾ ਹਜੇ ਨਹੀਂ ਸਮਝਿਆ ਉਹ ਤੁਹਾਨੂੰ ਹਾਂ, ਅਗਲੇ ਵਲੌਗਾਂ 'ਚ ਉਹਨੂੰ ਪਤਾ ਲੱਗ ਹੀ ਜਾਣਾ।
ਉਹਨੂੰ ਅਸੀਂ ਅਗਲੇ ਵਲੌਗ 'ਚ ਸਮਝਾਵਾਂਗੇ।
ਬਾਕੀ ਜਿਹਨੂੰ ਇਹ ਚੀਜ਼ ਦਾ ਪਤਾ ਹਨਾ, ਜਿਹਨੂੰ ਉਹ ਦੁਕਾਨ ਦਾ ਪਤਾ ਵੀ ਉੱਥੋਂ ਕਿਆ ਮਿਲਦਾ, ਉੱਥੋਂ ਕਿਹੜੀ ਚੀਜ਼ ਮਿਲਦੀ ਆ ਹਨਾ, ਉਹ ਤਾਂ ਸਮਝ ਗਿਆ ਹੋਊਗਾ। ਜਿਹਨੂੰ ਨਹੀਂ ਹਜੇ ਪਤਾ ਲੱਗਿਆ ਉਹਨੂੰ ਅਸੀਂ ਦੱਸ ਦਾਂਗੇ।
ਤੇਰੇ ਵਾਸਤੇ ਇੱਕ ਸਰਪ੍ਰਾਈਜ਼ ਹੈ, ਟੈਂਟ ਹਾਊਸ ਹੈ ਇੱਧਰ।
ਤੇ ਆਪਣੇ ਕੰਮ ਦੀ ਸ਼ੁਰੂਆਤ ਹੋਣੇ ਵਾਲੀ ਹੈ।
ਉਹ ਯਾਰ, ਟੈਂਟ ਹਾਊਸ ਹੈ ਤੇਰੇ ਵਾਸਤੇ, ਮੈਂ ਬਣਾ ਕੇ ਦਿੰਦਾ।
ਆਪਾਂ ਜਿਹੜਾ ਸਮਾਨ ਇਕੱਠਾ ਕਰ ਲਿਆ ਹਨਾ, ਇਹ ਚੀਜ਼ ਜ਼ਰੂਰੀ ਤੀ ਹਨਾ, ਇਹ ਆਪਾਂ ਲੈ ਚੁੱਕੇ ਹਾਂ ਤੇ ਇੱਕ ਦੋ ਚੀਜ਼ਾਂ ਹੋਰ ਹੈ ਉਹ ਵੀ ਲੈ ਲੈਣੀਆਂ। ਤੇ ਬਸ ਹੁਣ ਕਿਰਪਾ ਕਰਕੇ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ।
ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਹੋ।
ਤੁਹਾਡੇ ਨਾਲ ਇਹ ਸਾਰਾ ਕੁਛ ਹੈ, ਤੁਹਾਨੂੰ ਵਧੀਆ ਲੱਗੂਗਾ ਹਨਾ, ਜਿਹੜਾ ਕੰਮ ਆਪਾਂ ਸ਼ੁਰੂ ਕਰਨਾ ਤੁਹਾਨੂੰ ਵਧੀਆ ਲੱਗੂਗਾ, ਤੁਸੀਂ ਇੰਜੋਏ ਕਰੋਗੇ। ਤੇ ਬਸ ਸਪੋਰਟ ਪੂਰੀ ਰੱਖੋ ਹੁਣ।
ਬਾਕੀ ਤੁਸੀਂ ਨੈਕਸਟ ਵਲੌਗ ਦੀ ਮਤਲਬ ਤਿਆਰੀ ਰੱਖਿਓ ਦੇਖਣ ਦੀ, ਤੇ ਉਹ ਅਸੀਂ ਵਲੌਗ ਪਾਵਾਂਗੇ ਤੇ ਉਹਦੇ ਵਿੱਚ ਅਸੀਂ ਬਹੁਤ ਹੀ ਸਪੈਸ਼ਲ ਕਰਨੇ ਵਾਲੇ ਆ।
ਮਿਲਦੇ ਹਾਂ। ਹਾਂ, ਅਗਲਾ ਬਲੌਗ ਜ਼ਰੂਰ ਦੇਖਿਓ, ਉਹ 'ਚ ਅਸੀਂ ਦੱਸਾਂਗੇ ਵੀ ਇਹ ਕਿਆ ਚੀਜ਼ ਹੈ ਇਹ ਹਨਾ।
ਹੋ ਸਕਦਾ ਅਸੀਂ ਅਗਲੇ ਵਲੌਗ 'ਚ ਕਰ ਦਈਏ, ਤੇ ਵੈਸੇ ਕੋਸ਼ਿਸ਼ ਸਾਡੀ ਇਹੀ ਹੈ ਵੀ ਅਸੀਂ ਅਗਲੇ ਵਲੌਗ 'ਚ ਕਰੀਏ। ਜੇ ਨਾ ਵੀ ਬਾਈ ਚਾਂਸ ਸਾਤੋਂ ਅਗਲੇ ਵਲੌਗ 'ਚ ਇਹ ਚੀਜ਼ ਨਾ ਵੀ ਹੋਈ ਤਾਂ ਅਸੀਂ ਉਸ ਤੋਂ ਅਗਲੇ 'ਚ ਕਰਾਂਗੇ। ਠੀਕ ਹੈ ਜੀ, ਬਸ ਸਿਰਫ ਇੱਕ ਵਲੌਗ ਦੀ ਵੇਟ ਕਰਨੀ ਪੈਣੀ ਹੈ ਤੁਹਾਨੂੰ, ਤੇ ਅਸੀਂ ਦੱਸਾਂਗੇ ਜ਼ਰੂਰ ਕਿ ਅਸੀਂ ਕੀ ਕਰਨ ਲੱਗੇ ਹਾਂ।
ਪਰ ਦੱਸਾਂਗੇ ਜ਼ਰੂਰ ਹੈ ਨਾ।
ਤੇ ਪਲੀਜ਼ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਬਾਏ Bye bye.
ਚਲੋ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।